ਪੰਪ ਆਪਾਂ ਨਾ ਥੋੜੇ ਦਿਨ ਪਹਿਲਾਂ ਬਾਈ ਜੀ ਨਾਲ ਵੀਡੀਓ ਪਾਈ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਵੀਰਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਮੇਰੇ ਵੀਰਾਂ ਦੇ ਨਾ ਕੁਛ ਕੁ ਸਵਾਲ ਸੀਗੇ ਵੀ ਪੰਪ modify ਹੈ ਨਾ, ਵੀਰ ਹੋ ਵੀ ਬਹੁਤ ਗਏ ਆ ਹਨਾ, ਵੀਰ ਭਰਾ ਆਪਣੇ, ਚਲੋ ਜਿੰਨਾ ਜਿੰਨਾ ਨੂੰ ਨੌਲੇਜ ਆ, ਕੰਪੀਟੀਸ਼ਨ ਦਾ ਜ਼ਮਾਨਾ ਹਰ ਇੱਕ ਫੀਲਡ ਦੇ ਵਿੱਚ ਹਨਾ ਹੈਗਾ ਹਿਸਾਬ ਕਿਤਾਬ ਕਰਦੇ ਆ।
ਹੋ ਗਏ ਬਹੁਤ ਜ਼ਿਆਦਾ ਜੀ, ਹੋ ਗਏ। ਹੈਗਾ ਹੈਗਾ, ਸਾਰੇ ਕਰਦੇ ਆ ਜੀ, ਹੁਣ ਕਰਨਾ ਹੀ ਪੈਣਾ, ਜੋ ਮਾਹੌਲ ਹੈ ਚੱਲਦਾ ਪਿਆ, ਕਰਨਾ ਪੈਣਾ ਜੀ।
ਹਾਂ, ਮੇਰੇ ਵੀਰਾਂ ਦੇ ਨਾ ਕੁਛ ਕੁ ਵੀਰਾਂ ਦੇ ਸਵਾਲ ਆਏ ਵੀ ਡਾਇਫਰਮ ਕਾਮਯਾਬ ਨਹੀਂ ਹੈਗੀ ਐਮਸੀ ਯੂਨਿਟ, ਉਹਦੇ ਬਾਰੇ ਵੀਰਾਂ ਨੂੰ ਦੱਸੀਏ ਆਪਾਂ ਵੀ ਉਹ ਵੀਰਾਂ ਦੇ ਦਿਮਾਗ 'ਚ ਡਾਊਟ ਕਿਉਂ ਆਏ ਵੀ ਇਹ ਕਾਮਯਾਬ ਨਹੀਂ ਗੀ, ਵੀ ਲਾਉਣੀ ਪੈਂਦੀ।
ਬਿਲਕੁਲ ਠੀਕ ਹੈ ਜੀ। ਕਾਰਨ ਪਤਾ ਕੀ ਗੱਲ ਹੈ ਜੀ?
ਕਈ ਕਹਿੰਦੇ ਇੰਨਾ ਚਿਰ, ਕਈ ਵੀਰ ਤਾਂ ਐਵੇਂ ਕਹਿੰਦੇ ਆ ਵੀ ਮਹੀਨਾ ਕੀ ਕੱਢਦੀ ਆ, ਲੀਕ ਹੋ ਜਾਂਦੀ ਆ, ਫਟ ਜਾਂਦੀ ਆ।
ਨਾ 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 ਨਾ, ਬਿਲਕੁਲ ਠੀਕ ਹੈ, ਸਹੀ ਹੈ।
ਵੀਰਾਂ ਨੂੰ ਨਾ ਉਹ ਡਾਊਟ ਕਲੀਅਰ ਕਰੀਏ ਆਪਾਂ ਵੀ ਕੀ ਚੱਕਰ ਆ।
ਜਿਹੜੀ ਨਾ ਆਪਾਂ ਦੇਸੀ ਲਾਉਂਦੇ ਡਾਇਫਰਮਾਂ ਸੈਂਬਲ ਕੀਤੀਆਂ, ਅੱਗੇ ਵੀ ਮੈਂ ਇੱਕ ਗੱਲ ਕੀਤੀ ਸੀ, ਇਹ ਕਈਆਂ ਨਾਲ ਗੱਲ ਕਰਦਾ ਹੁੰਦਾ, ਜਿਹੜੀਆਂ ਆਪਾਂ ਸੈਂਬਲ ਕੀਤੀਆਂ ਉਹਦੇ ਵਿੱਚ ਪ੍ਰੋਬਲਮ ਆਉਣੀ ਹੀ ਆਉਣੀ ਆ।
ਸੈਂਪਲ ਕੀਤੀ ਦਾ ਮਤਲਬ ਕੀ ਹੁੰਦਾ ਜੀ?
ਸੈਂਬਲ ਜਿਹੜੀ ਤਿਆਰ ਕੀਤੀ ਹੁੰਦੀ ਹੈ, ਜੈਨੂਅਨ ਕੰਪਨੀ ਦੀ ਨਹੀਂ, ਪੁਰਾਣੀ ਨਹੀਂ, ਨਿਕਲ ਨੁਕਲ ਮਾਰੇ ਹੁੰਦੇ ਆ, ਤਿਆਰ ਹੋ ਜਾਂਦੀਆਂ ਜੀ, ਦਿੱਲੀਓਂ ਬਹੁਤ ਤਿਆਰ ਹੋ ਹੋ ਕੇ ਆਉਂਦੀਆਂ।
ਪੁਰਾਣੀ। ਅੱਛਾ ਜੀ, ਅੱਛਾ
ਉਹ 'ਚ ਜਿਹੜਾ ਡੈਫਰਮ ਵੀ ਜਿਹੜਾ ਪੱਤਾ ਹੁੰਦਾ ਆ, ਉਹ ਵੀ ਦੇਸੀ ਹੁੰਦਾ ਉੱਪਰ, ਉਹ ਲੀਕੇਜ ਦੀ ਸਮੱਸਿਆ ਹੁੰਦੀ ਹੁੰਦੀ ਉਹਦੇ ਵਿੱਚ।
ਅੱਛਾ, ਓਕੇ।
ਜਿਹਨੇ ਜੈਨੂਅਨ ਲਾਉਣੀ ਆ ਨਾ ਪ੍ਰੋਪਰ ਸਹੀ ਜੈਨੂਅਨ 56 20 ਦੀ ਬੋਸ਼ ਦੀ ਲਾਉਣੀ ਆ, ਉਹ 'ਚ ਸਾਨੂੰ ਦੇਖੋ ਕਦੀ ਕੰਪਲੇਂਟ ਨਹੀਂ ਆਈ ਹੈ।
ਹੂੰ
ਲੋਕਾਂ ਦੀ ਆਉਂਦੀਆਂ ਹੋਣਗੀਆਂ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਗਾ, ਸਾਡੀ ਕਦੀ ਕੰਪਲੇਂਟ ਨਹੀਂ ਆਈ ਇਸ ਚੀਜ਼ ਦੇ ਵਿੱਚ।
ਹੂੰ ਹੂੰ ਵੀ ਅੱਜ ਤੱਕ।
ਕਿਉਂਕਿ ਅਸੀਂ ਪਹਿਲਾਂ ਜਦੋਂ ਨਹੀਂ ਸੀ ਅਵੇਲੇਬਲ, ਅਸੀਂ ਪੁਰਾਣੀਆਂ ਲਾਉਂਦੇ ਸੀ, ਪੁਰਾਣੀਆਂ ਉਸ ਟਾਈਮ ਲਾਉਂਦੇ ਸੀਗੇ, ਪਰ ਸਾਨੂੰ ਵੀ ਪ੍ਰੋਬਲਮ ਉਸ ਵਿੱਚ ਆਉਂਦੀ ਹੁੰਦੀ ਸੀਗੀ।
ਹੂੰ
ਫਿਰ ਸਾਨੂੰ ਸੈਂਪਲ ਕਰਨੀ ਪੈਂਦੀ ਸਾਰੀ ਖੋਲ੍ਹ ਕੇ ਨਾ, ਉਹਦੀ ਕਿੱਟ ਕੁੱਟ ਚੇਂਜ ਕਰਕੇ ਫਿਰ ਸਾਨੂੰ ਤਿਆਰ ਕਰਕੇ ਲਾਉਣੀ ਪੈਂਦੀ ਸੀ।
ਹੂੰ
ਪਰ ਹੁਣ ਇੱਦਾਂ ਦੀ ਕੋਈ ਦਿੱਕਤ ਨਹੀਂ, ਹੁਣ ਪ੍ਰੋਪਰ ਅਸੀਂ ਨਾ 2 ਕੁ ਸਾਲ ਤੋਂ ਜੈਨੂਅਨ ਲਾਈ ਦੀਆਂ, ਡੱਬਾ ਬੰਦ ਪ੍ਰੋਪਰ 56 20 ਦੀਆਂ ਆਉਂਦੀਆਂ, ਬੋਸ਼ ਕੰਪਨੀ ਜੈਨੂਅਨ ਲਾਈ ਦੀ ਹੈ, ਕਿਉਂਕਿ ਜਿਹੜੀ ਸੈਂਪਲ ਹੈ ਉਹਨੇ ਲੀਕ ਕਰਨੀ ਕਰਨੀ ਬਈ, ਉਹਦਾ ਸਮਾਨ ਵੀ ਦੇਸੀ ਹੁੰਦਾ ਉੱਪਰ, ਜਿਹੜੇ ਪੱਤੇ ਪੁੱਤੇ ਹੁੰਦੇ ਨਾ, ਜਿਹੜੇ ਜਿਹਨੂੰ ਆਪਾਂ ਡਾਇਫਰਮ ਕਹਿੰਦੇ ਆ, ਐਮਪੀਸੀ ਜਿਹੜਾ ਪੱਤਾ ਵਰਕ ਕਰਨਾ ਜਿਹਨੇ, ਉਹ ਖਰਾਬ ਛੇਤੀ ਹੋ ਜਾਂਦਾ ਆ।
ਹੂੰ ਹੂੰ 56 ਦੀ ਬੋਸ਼ ਕੰਪਨੀ ਦੀਆਂ। ਹੂੰ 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 ਆਪਣੇ ਕੋਲ ਨਵੀਆਂ ਪਈਆਂ ਦਿਖਾ ਸਕਦੇ ਹੋ?
ਹਾਂਜੀ ਹਾਂਜੀ, ਮੈਂ ਦਿਖਾਉਂਦਾ ਜੀ ਤੁਹਾਨੂੰ, ਬਿਲਕੁਲ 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 ਜੀ।
ਕਿਉਂਕਿ ਵੀਰਾਂ ਨੂੰ ਐਂ ਨਾ ਲੱਗੇ ਵੀ ਭਾਜੀ ਹਲੇ ਵੀ ਅੱਛਾ ਤੁਸੀਂ ਤਾਂ ਭਰੀ ਫਿਰਦੇ ਹੋ ਖਜ਼ਾਨਾ।
ਨਹੀਂ ਨਹੀਂ, ਪਰ ਉਹ ਦੇਖੋ ਮੈਂ ਤੁਹਾਨੂੰ ਦਿਖਾਉਂਦਾ ਜੀ, ਭਾਵੇਂ ਆਹ ਬਰੀਕੀ 'ਚ ਕੈਮਰਾ ਮਾਰ ਲਓ, ਥੱਲੇ ਥੱਲੇ ਢੇਰ ਲੱਗੇ ਪਏ ਜੀ ਸਾਡੇ ਕੋਲ ਐਮਪੀਸੀ ਯੂਨਿਟਾਂ ਦੇ ਸਿਰਫ।
ਆ ਵਿਖਾਈ।
ਆਹ ਦੇਖੋ, ਆਹ ਯੂਨਿਟ ਜੈਨੂਅਨ ਆ, ਬੋਸ਼ ਦੀਆਂ ਆ ਜੀ ਸਾਰੀਆਂ।
ਹੂੰ ਅੱਛਾ,
ਆਹ ਦੇਖੋ, ਬੋਸ਼ ਦੀਆਂ ਸਾਰੀਆਂ ਬੋਸ਼ ਦੀਆਂ ਪਈਆਂ ਆ।
ਓਕੇ।
ਆਹ ਦੇਖੋ ਥੱਲੇ ਬਹੁਤ ਭਰੇ ਪਏ ਜੀ, ਐਵੇਂ ਬਹੁਤ ਦੂਰ ਤੱਕ ਜਾਣਾ ਪੈਣਾ।
ਬਸ ਕੋਈ ਨਹੀਂ ਭਾਜੀ, ਕੋਈ ਗੱਲ ਨਹੀਂ।
ਆਹ ਦੇਖੋ, ਆਹ ਸਾਰਾ ਬੋਸ਼ ਨੇ, ਕੋਈ ਸਾਡੇ ਕੋਲ ਲੱਗਦੀਆਂ ਬਹੁਤ ਬਾਈ ਇਹ, ਕਿਉਂਕਿ ਬਹੁਤ ਜ਼ਿਆਦਾ ਸਾਡੇ ਕੋਲ ਹੈਗੀ ਡਿਮਾਂਡ।
ਹੂੰ ਹੁਣ ਤੱਕ ਭਾਜੀ ਕਿੰਨੇ ਕੁ ਪੰਪਾਂ ਨੂੰ ਲਾ ਚੁੱਕੇ ਹੋ?
ਅਸੀਂ 350 ਤੋਂ ਪਲੱਸ ਚੱਲ ਗਿਆ ਜੀ।
350 ਤੋਂ ਪਲੱਸ ਚਲੇ ਗਏ ਹੋ।
ਹਾਂ ਹਾਂ, ਉਹ ਸਿਰਫ ਇਨਲਾਈਨ ਪੰਪ ਦਾ 350 ਤੋਂ ਪਲੱਸ ਗਿਆ ਜੀ, ਸਿਰਫ ਇਨਲਾਈਨ ਪੰਪ ਦਾ।
ਅੱਛਾ, ਇਹਦਾ ਓਕੇ,
ਰੋਟਰੀ ਪੰਪ ਦਾ ਵੀ ਕਾਫੀ, ਯਾਨੀ ਕਿ ਘੱਟ ਤੋਂ ਘੱਟ 150 175 ਤਾਂ ਇਹ ਲਾ ਚੁੱਕੇ ਹੋਣੇ ਅਸੀਂ, 150 175 ਦੇ ਲਗਭਗ ਜੀ।
ਰੂਟਰ ਪੰਪ ਨੂੰ।
ਹਾਂਜੀ ਹਾਂਜੀ, ਕਦੀ ਦਿੱਕਤ ਨਹੀਂ। ਪਹਿਲਾਂ ਤੁਹਾਨੂੰ ਦੱਸਿਆ ਸੀ, ਸਾਡੀ ਆਉਂਦੀ ਸੀ ਲਾ ਦੇਣੀ ਅਸੀਂ, ਉਹ 15 ਦਿਨਾਂ ਬਾਅਦ ਲੀਕ ਕਰ ਜਾਣੀ ਆ, 20 ਦਿਨਾਂ ਬਾਅਦ, ਮਹੀਨੇ ਬਾਅਦ ਲੀਕ ਹੋ ਜਾਣੀ। ਕਿਸੇ ਬਾਈ ਦੇ ਕਮੈਂਟ ਕਮੂੰਟ ਆਏ ਹੋਣਗੇ, ਠੀਕ ਹੈ, ਉਹ ਆਪਣੀ ਜਗ੍ਹਾ ਸਹੀ ਹੈ। ਪ੍ਰੋਪਰ ਲੀਕ ਕਰਦੀਆਂ ਸੀਗੀਆਂ ਪਹਿਲੋਂ।
ਹਾਂ।
ਕਰਦੀਆਂ, ਫਿਰ ਸਾਨੂੰ ਦੁਬਾਰਾ ਪੰਪ ਖੋਲ੍ਹ ਕੇ, ਡਾਇਫਰਮ ਖੋਲ੍ਹ ਕੇ ਨਾ, ਉਹਨੂੰ ਰਿਪੇਅਰ ਕਰਕੇ ਫਿਰ ਸਾਨੂੰ ਲਾਉਣੀ ਪੈਂਦੀ। ਹੁਣ ਇਹਦੀ
ਨਹੀਂ, ਉਦੋਂ ਮਿਲਦੀਆਂ ਨਹੀਂ ਸੀ?
ਕਿੱਥੇ ਬਾਈ ਆਉਂਦੀਆਂ ਸੀ, ਸੈਂਬਲ ਸੁੰਬਲ ਕੀਤੀਆਂ ਆਉਂਦੀਆਂ, ਸੈਂਬਲ ਦੇ ਅਸੀਂ ਹੱਕ ਦੇ ਵਿੱਚ ਨਹੀਂ, ਦੇਸੀ ਦਾ ਸਮਾਨ ਪਾਈਦਾ ਹੀ ਨਹੀਂ, ਨਾ ਇਹ ਦੇਸੀ ਦੇ ਹੱਕ ਵਿੱਚ ਹੀ ਆ।
ਮੈਂ ਇਹ ਵੀ ਤੁਹਾਨੂੰ ਪੁੱਛਣਾ ਸੀ, ਮੰਨ ਲਓ ਆਹ ਪੰਪ ਆ ਜਾਂ ਆਹ ਆਪਣਾ ਰੋਟਰ ਪੰਪ ਆ ਹਾਲੈਂਡ ਦਾ।
ਠੀਕ ਹੈ ਜੀ।
ਇਹਦੇ ਵਿੱਚ ਜਿਹੜਾ ਸਮਾਨ ਤੁਸੀਂ ਪਾਉਣਾ, ਉਹ ਕਿਹੜੀ ਕੰਪਨੀ ਦਾ ਹੈ?
ਹਾਂ, ਜੈਨੂਅਨ ਬੋਸ਼ ਦਾ ਪਾਊਂਗਾ ਜੀ, ਸਾਡੇ ਕੋਲ ਬੈਠ ਜਾਵੇ ਕੋਈ, ਯਾਨੀ ਕਿ ਅਸੀਂ ਉਹਨੂੰ ਬਕਾਇਦਾ ਦਿਖਾ ਕੇ ਪਾਵਾਂਗੇ, ਜੈਨੂਅਨ ਬੋਸ਼ ਦਾ ਪੈਣਾ ਟੋਟਲੀ।
ਵੀ ਪੂਰਾ ਬ੍ਰਾਂਡ
ਨੰਬਰ ਸਾਡੇ ਕੋਈ ਬ੍ਰਾਂਡ ਹੋਊਗਾ, ਸਾਡੇ ਕੋਲ ਕੋਈ ਸਟਾਂਪ ਪੇਪਰ ਲੈ ਆਵੇ, ਅਸੀਂ ਉੱਤੇ ਸਾਈਨ ਕਰਦੇ ਹਾਂ ਕੋਰੇ ਸਟਾਂਪ ਪੇਪਰ ਤੇ ਕਿ ਜਿਹੜਾ ਅਸੀਂ ਸਮਾਨ ਪਾਵਾਂਗੇ ਟੋਟਲ ਜੈਨੂਅਨ ਪਾਵਾਂਗੇ।
ਓਰੀਜਨਲ ਬੋਸ਼ ਦਾ।
ਹਾਂ, ਉਹਦੀ ਫੁੱਲ ਗਾਰੰਟੀ ਹੋਊਗੀ ਓਰੀਜਨਲ ਦੀ ਬਸ। ਜੈਨੂਅਨ ਬੋਸ਼ ਦਾ ਹੋਊਗਾ, ਅਸੀਂ ਬਕਾਇਦਾ ਨਿੱਕੀ ਆਪਣੀ ਮੋਹਰ ਵੀ ਲਾ ਦੇਵਾਂਗੇ, ਬਹੁਤੀ ਗੱਲ ਹੈ, ਰੂਟਰ ਤੇ ਵੀ ਲਾ ਦੇਵਾਂਗੇ, ਜਿਹੜੀ ਚੀਜ਼ ਪਾਵਾਂਗੇ ਉੱਤੇ ਵੀ ਮੋਹਰ ਲਾ ਦੇਵਾਂਗੇ ਆਪਣੀ, ਉਹ ਜੈਨੂਅਨ ਬੋਸ਼ ਦਾ।
ਵੀ ਜਿਹੜੀ ਗੱਲ ਹੈਗੀ ਸੋ ਹੈਗੀ ਆ।
ਬਾਈ, ਦੋ ਨੰਬਰ ਦਾ ਕੰਮ ਫਾਇਦਾ ਹੀ ਕੋਈ ਨਹੀਂ। ਦੋ ਨੰਬਰ ਵਿੱਚ ਤੁਹਾਨੂੰ ਲਾਂਭਾ ਹੀ ਲਾਂਭਾ ਆ। ਜੇ ਤੁਹਾਡੀ ਗੁੱਡਵਿਲ ਬਣੀ ਆ, ਜੇ ਮਾਰਕੀਟ ਬਣਾਉਣੀ ਆ, ਜੇ ਤੁਸੀਂ ਪੈਰ ਜਮਾਉਣੇ ਮਾਰਕੀਟ ਵਿੱਚ, ਫਿਰ ਤੁਹਾਨੂੰ ਜੈਨੂਅਨ ਹੀ ਚੀਜ਼ ਵਰਤਣੀ ਚਾਹੀਦੀ ਹੈ। ਦੋ ਨੰਬਰ ਦਾ ਕੋਈ, ਜੇ ਹੁਣ ਗਾਹਕ ਆਪਾਂ ਨੂੰ ਜੈਨੂਅਨ ਦੇ ਪੈਸੇ ਦੇ ਰਿਹਾ, ਆਪਣੇ ਦਿਮਾਗ 'ਚ ਨੁਕਸ ਨਹੀਂ ਆਪਾਂ ਕਿ ਦੋ ਨੰਬਰ ਦਾ ਉਹਨੂੰ ਕਰਾਂਗੇ।
ਜਦੋਂ ਪੈਸੇ ਭਰ ਰਿਹਾ ਅਗਲਾ।
ਦੇਖੋ ਜੀ, ਜ਼ਿਮੀਂਦਾਰ ਦੇ ਵਿਚਾਰੇ ਪੈਸੇ, ਦਸਾਂ ਨੌਹਾਂ ਦੀ ਕਿਰਤ, ਉਹਦੀ 10 ਰੁਪਏ ਦੀ ਚੀਜ਼ ਹੈ, 10 ਦੀ ਵਿਕਣੀ ਆ। ਗਾਂਹ ਦੁਕਾਨਾਂ ਵਾਲੇ 50-50 ਦੀ ਉਹੀ ਚੀਜ਼ ਵੇਚ ਦਿੰਦੇ ਆ।
ਵੇਚਦੇ, ਵੇਚਦੇ,
ਦੇਖੋ, ਉਹਦੀ ਕਮਾਈ ਜਿਹੜੀ ਜੈਨੂਅਨ ਕਮਾਈ ਆ, ਉਹਦੇ ਨਾਲ ਕਦੀ ਹੇਰਾਫੇਰੀ ਨਾ ਕਰੇ ਜ਼ਿਮੀਂਦਾਰ ਨਾਲ, ਤੁਹਾਨੂੰ ਲੇਖਾ ਦੇਣਾ ਪੈਣਾ ਉਹ ਚੀਜ਼ ਦਾ।
ਜ਼ਿਮੀਂਦਾਰ ਨਾਲ ਧੋਖਾ ਕੀਤਾ ਤੇ ਉਹਦਾ ਲੇਖਾ।
ਦੇਖੋ, ਮਹਾਰਾਜ ਦੇ ਕੈਮਰੇ 24 ਘੰਟੇ ਆਪਣੇ ਤੇ ਲੱਗੇ ਆ।
ਲੱਗੇ ਆ।
ਬੰਦੇ ਤੋਂ ਬੰਦਾ ਧੋਖਾ ਕਰ ਲੂ, ਮਹਾਰਾਜ ਨੂੰ ਲੇਖਾ ਦੇਣਾ ਪੈਣਾ ਹੈ ਜੀ।
ਦੇਣਾ ਪੈਣਾ।
ਕਿੱਥੋਂ ਦੇਵਾਂਗੇ ਲੇਖਾ? ਇੱਥੇ ਵੀ ਢੋਈ ਨਹੀਂ, ਫਿਰ ਆਪਣੀ ਉੱਤੇ ਵੀ ਢੋਈ ਨਹੀਂ ਭਾਜੀ।
ਹਾਂ।
ਆਹ ਜੈਨੂਅਨ ਡਾਇਫਰਮ ਹੈ ਜੀ।
ਇਹਨੂੰ ਮਾੜਾ ਖੋਲ੍ਹੀਏ, ਨੰਨੂ ਵਿਖਾਈਂ ਮਾੜਾ ਜਿਹਾ। ਅੱਛਾ, ਇਹ ਏਦਾਂ ਪੈਕਿੰਗ ਚ ਐਂ ਹੀ ਆਉਂਦੀ ਹੈ।
ਪੈਕਿੰਗ ਆਉਂਦੀ ਜੀ, ਪ੍ਰੋਪਰ।
ਵੀ ਇਹ ਪ੍ਰੋਪਰ ਨਵੀਂ ਆ।
ਨਵੀਂ, ਨਵੀਂ ਜੀ, ਨਵੀਂ ਆ, ਬਕਾਇਦਾ ਸੀਰੀਅਲ ਨੰਬਰ ਲੱਗੇ ਆ ਅੰਦਰ। ਸੀਰੀਅਲ ਨੰਬਰ ਲੱਗੇ ਹੁੰਦੇ ਇਹਦੇ ਵਿੱਚ ਬਕਾਇਦਾ, ਇੱਥੇ ਵੀ ਛੋਟਾ ਜਿਹਾ ਲਿਖਿਆ ਹੁੰਦਾ ਜੀ। ਤੁਸੀਂ ਜਿਹੜੀ ਜੈਨੂਅਨ ਹੈ, ਉਹ ਤੇ ਤੁਹਾਡੇ ਲਿਖਿਆ ਹੋਊਗਾ ਇੱਥੇ ਵੀ
ਤੁਸੀਂ ਇਹ ਨਿਸ਼ਾਨੀ ਆਪਦੀ ਰੱਖ ਸਕਦੇ ਹੋ।
ਹਾਂਜੀ, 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 ਬਿਲਕੁਲ।
ਵੇਖ ਲਓ। ਇਹ ਕੰਮ ਇਹ ਕਿੱਦਾਂ ਵਾ, ਇਹਦੇ ਚ ਕਿਵੇਂ ਵਰਕ ਕਰਦਾ ਜੀ?
ਵਰਕ ਕਰਦਾ ਜਦੋਂ ਦੇਖੋ ਇੱਥੋਂ ਹਵਾ ਦਾ ਇਹਨੂੰ ਦੇਣਾ ਆ ਆਪਾਂ।
ਇੱਥੋਂ?
ਹਵਾ ਦਾ ਪ੍ਰੈਸ਼ਰ ਦੇਣਾ ਆ, ਜਿੰਨੀ ਆਪਾਂ ਨੂੰ ਕੰਪਨੀ ਕਹਿੰਦੀ ਉਸ ਹਿਸਾਬ ਨਾਲ ਚੱਲਣਾ।
ਹਾਂ, ਹਾਂ।
ਹਵਾ ਦਾ ਇਹਨੇ ਆਟੋਮੈਟਿਕ ਵਰਕ ਕਰਨਾ, ਇਹ ਅੱਗੇ ਨੂੰ ਜੰਪ ਕਰਨਾ ਹੁੰਦਾ, ਜੰਪ ਏਦਾਂ ਆਹ ਵਰਕ ਕਰਦਾ ਇਹ।
ਓਕੇ।
ਇਹਨੇ ਜੰਪ ਕਰਨਾ ਆ ਜੀ।
ਹਾਂ।
ਜੰਪ ਕਰਨਾ, ਆਟੋਮੈਟਿਕ ਤੇਲ ਵਧਣਾ ਉਹਦਾ।
ਓਕੇ।
ਹਾਂ, ਜੇ ਆਪਾਂ 16 ਸੀਸੀ ਰੱਖਿਆ ਜਾਂ 14 ਰੱਖਿਆ ਨਾ, ਜਦੋਂ ਇਹਨੂੰ ਹਵਾ ਦਾ ਪ੍ਰੈਸ਼ਰ ਦਿੱਤਾ, ਇਹਨੇ ਵਰਕ ਕਰਨਾ ਆਟੋਮੈਟਿਕਲੀ। ਇਹਦਾ ਆਹ ਚੀਜ਼ ਹੈ ਥੱਲੇ ਵਰਕ ਕਰਦਾ, ਇਹਨੇ ਵਰਕ ਕਰਨਾ, ਆਟੋਮੈਟਿਕਲੀ ਤੇਲ ਵਧਾ ਦੇਣਾ ਉਹਨੇ ਆਪਣੇ ਆਪ। ਫਿਰ ਇਹਨੇ ਵਰਕ ਕਰਨਾ, ਉੱਦਾਂ ਨਹੀਂ ਇਹਨੇ ਵਰਕ ਕਰਨਾ। ਜੇ ਸਮਝ ਲਓ ਤੇਲ ਆਪਣਾ ਨਹੀਂ ਵਧਿਆ, ਇਹ ਵਰਕ ਨਹੀਂ ਕਰ ਰਹੀ ਜੀ।
ਫਿਰ ਵਰਕ ਨਹੀਂ ਕਰ
ਨਾ, ਨਾ, ਮਤਲਬ ਹੀ ਨਹੀਂ ਬਣਦਾ ਇਹ ਵਰਕ ਕਰ ਜਾਵੇ। ਜੇ ਤੇਲ ਵਧੂ, ਇੱਥੋਂ ਹਵਾ ਦਾ ਪ੍ਰੈਸ਼ਰ ਦਿੱਤਾ, ਤੇਲ ਵਧਣਾ ਚਾਹੀਦਾ। ਕਿਵੇਂ ਸਾਨੂੰ ਵੀ ਦਿੱਕਤਾਂ ਆਉਂਦੀਆਂ ਉੱਥੇ ਮਸ਼ੀਨ ਦੇ ਉੱਪਰ, ਕਿ ਤੇਲ ਵਧ ਕਿਉਂ ਨਹੀਂ ਰਿਹਾ।
ਅੱਛਾ, ਹਾਂ।
ਫਿਰ ਇਹਦੇ ਵਿੱਚ ਸੈਟਿੰਗਾਂ ਹੁੰਦੀਆਂ ਥੋੜ੍ਹੀਆਂ, ਉਹ ਕਰਨੀਆਂ ਆਪ ਪੈਂਦੀਆਂ ਜੀ। ਕਈ ਮਿਸਤਰੀ ਭਰਾ ਆਪ ਹੀ ਹੁਣ
ਮੈਂ ਕਹਿਣ ਹੀ ਲੱਗਾ ਸੀ, ਤੇਲ ਜਾ ਕੇ ਮੈਂ ਜੇ ਫਿੱਟ ਕਰਨਾ, ਇਹ ਹੋਣੀ ਨਹੀਂ।
ਨਾ ਜੀ ਨਾ, ਪਤਾ ਕੀ ਗੱਲ, ਤੁਸੀਂ ਅੰਦਾਜ਼ੇ ਨਾਲ ਫਿੱਟ ਕਰਤੀ, ਅੰਦਾਜ਼ਾ ਇੱਕ ਤੁਹਾਡਾ ਅੰਦਾਜ਼ਾ ਆ।
ਤੁੱਕਾ।
ਤੁੱਕਾ, ਤੁੱਕੇ ਨਾਲ ਫਿੱਟ ਕਰਤੀ।
ਹਾਂ।
ਫਿੱਟ ਕਰਤੀ, ਤੁਸੀਂ ਸਾਰਾ ਕੁਝ ਆਪਣੇ ਆਪ ਸਹੀ ਕਰਤਾ, ਰੇਸਾਂ ਰੂਸਾਂ ਮਾਰੀਆਂ, ਪ੍ਰੋਪਰ ਸਹੀ ਹੈ, ਸਪਰਿੰਗ ਕੱਟ ਕੇ ਪਾਤਾ ਪ੍ਰੋਪਰ, ਤੁਸੀਂ ਜੋ ਕਰਦੇ ਮਿਸਤਰੀ ਪ੍ਰੋਪਰ ਸਹੀ ਹੈ। ਪਰ ਐਕਚੁਅਲੀ ਇਹਦਾ ਜਿਹੜਾ ਨਾ ਰੋਲ ਆਮ ਮਿਸਤਰੀ ਨੂੰ ਨਹੀਂ ਪਤਾ ਇਸ ਚੀਜ਼ ਬਾਰੇ। ਜਦੋਂ ਉੱਪਰ ਪੰਪ ਮਸ਼ੀਨ ਤੇ ਲੱਗਦਾ ਹੈ ਨਾ, ਪ੍ਰੋਪਰ ਆਪਾਂ ਸੈਟਿੰਗ ਕਰਤੀ ਹੈ। ਜਦੋਂ ਇਹਦੀ ਸੈਟਿੰਗ ਦੀ ਵਾਰੀ ਆਉਂਦੀ, ਜਦੋਂ ਇਹਨੂੰ ਹਵਾ ਦਾ ਪ੍ਰੈਸ਼ਰ ਦੇਣਾ, ਆਟੋਮੈਟਿਕਲੀ ਇਹਦਾ ਤੇਲ ਅਪ ਹੋਣਾ ਚਾਹੀਦਾ ਆ। ਜੇ ਅਪ ਹੁੰਦਾ ਤਾਂ ਇਹ ਕੰਮ ਕਰਦੀ ਹੈ, ਜੇ ਅਪ ਨਹੀਂ ਹੁੰਦਾ ਫੇਰ ਇਹਨੇ ਕੰਮ ਨਹੀਂ ਕਰਦੀ ਆਪਣੀ। ਫੇਰ ਇਹਨੂੰ ਖੋਲ ਕੇ ਸੈੱਟ ਕਰੋ, ਅਪ ਕਰਨ ਲਾਓ ਇਹਨੂੰ, ਫੇਰ ਚੱਲਣਾ ਟਰੈਕਟਰ ਪ੍ਰੋਪਰ, ਫੇਰ ਟਾਇਰ ਘੁੰਮਣੇ ਆ ਖੱਤੇ ਦੇ ਵਿੱਚ, ਉੱਦਾਂ ਨਹੀਂ ਘੁੰਮਣੇ ਜੋ ਮਰਜ਼ੀ ਕਰੀ ਚਲੋ।
ਓਕੇ, ਠੀਕ ਆ। ਹਾਂ
ਇਹ ਕਈ ਲਾ ਦਿੰਦੇ ਯਾਰ ਕੰਮ ਨਹੀਂ ਕੀਤਾ, ਦੋ ਚੂੜੀਆਂ ਤੇਲ ਦੀਆਂ ਚੱਕ ਦਿਓ, ਉਹਨੇ ਕੰਮ ਕਰ ਹੀ ਦੇਣਾ।
ਹਾਂ, ਐਂ ਕਰਦੇ।
ਇਹਦਾ ਲੱਗੇ ਦਾ ਫਿਰ ਫਾਇਦਾ ਹੀ ਕੋਈ ਨਹੀਂ ਹੋਇਆ। ਜੇ ਦੋ ਚੂੜੀਆਂ ਤੇਲ ਦੀਆਂ ਚੱਕ ਕੇ ਤੁਸੀਂ ਚਲਾਉਣਾ, ਇਹਦਾ ਲੱਗੇ ਦਾ ਕੀ ਫਾਇਦਾ ਹੋਇਆ ਤੁਹਾਨੂੰ?
ਹਾਂ,
ਕੋਈ ਫਾਇਦਾ ਨਹੀਂਗਾ ਜੀ, ਐਵੇਂ ਉਹ ਗੱਲਾਂ ਹੀ ਹੁੰਦੀਆਂ।
ਆਹੋ। ਤੇ ਇਹਦੇ ਵਿੱਚ ਕੋਈ ਰਬੜ ਦੀ ਸੀਲ ਵੀ ਹੁੰਦੀ ਆ?
ਰਬੜ ਦੀ ਇਹਦੇ ਵਿੱਚ ਡਾਇਫਰਮ ਹੁੰਦੀ, ਪੱਤਾ ਹੁੰਦਾ। ਮੈਂ ਤੁਹਾਨੂੰ ਚਲੋ ਇਹ ਖੋਲ ਕੇ ਨਹੀਂ ਦਿਖਾਉਂਦਾ, ਮੈਂ ਤੁਹਾਨੂੰ ਉੱਦਾਂ ਦਿਖਾਉਂਦਾ ਜੀ। ਬੋਸ਼ ਦਾ ਨਹੀਂ ਨਹੀਂ, ਜੈਨੂਅਨ ਬੋਸ਼ ਦੀ ਜੀ, ਲੈ ਦੇਖੋ।
ਹਾਂ, ਹੈਗੀ ਕੋਈ ਤਾਂ ਮਾੜਾ ਦਿਖਾਇਓ ਵੀਰਾਂ ਦੇ ਨਾ ਡਾਊਟ ਜੇ ਜਿੰਨੇ ਕ ਆਪਾਂ ਕਲੀਅਰ ਕਰ ਸਕੀਏ।
ਹਾਂ ਠੀਕ ਹੈ, ਕੋਈ ਚੱਕਰ ਨਹੀਂ। ਆਹ ਦੇਖੋ ਬੋਸ਼ ਦੇ ਹੈ ਜੀ ਸਾਰਾ ਕੁਝ ਸਾਡੇ ਕੋਲ ਜੈਨੂਅਨ। ਜੇ ਕੋਈ ਅਸੀਂ ਆਹ ਡਾਇਫਰਮ ਵੀ ਜੈਨੂਅਨ ਪਾਉਂਦੇ ਆ ਜੀ, ਪੱਤਾ ਜਿਵੇਂ ਕਹਿੰਦੇ ਆ, ਇਹ ਵੀ ਜੈਨੂਅਨ ਪਾਈਦਾ ਜੀ, ਕੋਈ ਇੱਦਾਂ ਕੋਸਟਲੀ ਨਹੀਂਗਾ, ਫੇਰ ਵੀ ਜੈਨੂਅਨ ਪਾਈਦਾ।
ਜੈਨੂਅਨ। ਹੂੰ ਹੂੰ ਹੂੰ
ਦੇਸੀ ਵੀ ਆਉਂਦਾ, ਦੇਸੀ ਹੈਗਾ 50 ਰੁਪਏ ਦਾ, ਇਹ 200 ਰੁਪਏ ਦਾ, ਫਰਕ ਬਹੁਤ ਹੈ ਇਸ ਚੀਜ਼ ਦਾ। ਲੋਕੀ ਦੇਸੀ ਪਾਈ ਜਾਂਦੇ ਆਮ, ਨਹੀਂ ਕੋਈ ਫਾਇਦਾ ਨਹੀਂਗਾ ਇਹ ਵਾ ਦੋ।
ਹੂੰ। ਫਾਇਦਾ ਕੀ ਆ? ਕਿਉਂਕਿ ਵੀਰ ਭਰਾਵਾਂ ਨੇ ਇੰਨੀ ਦੂਰੋਂ ਆਉਣਾ ਹੁੰਦਾ।
ਨਾ ਨਾ ਨਾ, ਮਤਲਬ ਹੀ ਨਹੀਂ ਬਣਦਾ ਯਾਰ।
ਇਹ ਰਬੜ ਦਾ ਦੱਸਾਂ ਕੀ ਕਹਿੰਦੇ ਆ?
ਹਾਂਜੀ
ਕਹਿੰਦੇ ਆ ਵੀ ਡਾਇਫਰਾਮ ਜਦੋਂ ਕੰਮ ਕਰਦੀ ਆ, ਇਹ ਰਬੜ ਜ਼ਿਆਦਾ ਟਾਈਮ ਇਹਦੀ ਲਾਈਫ ਹੈ ਨਹੀਂ, ਇਹ ਫਟ ਜਾਂਦੀ ਆ।
ਹਾਂਜੀ ਹਾਂਜੀ, ਮਤਲਬ ਹੀ ਨਹੀਂ ਬਣਦਾ, ਮਤਲਬ ਹੀ ਨਹੀਂ ਬਣਦਾ ਫੜੇ। ਇਹ ਨਹੀਂ ਹੋ ਸਕਦਾ ਫਟਦੀ, ਕਿਉਂਕਿ ਜੇ ਦੇਸੀ ਹੋਊਗੀ ਉਹ ਲੀਕ ਕਰਦੀ, ਫਟਦੀ ਨਹੀਂ ਹੁੰਦੀ, ਲੀਕ ਕਰ ਜਾਂਦੀ ਹੈ, ਫਟਦੀ ਨਹੀਂ ਹੁੰਦੀ, ਬਹੁਤ ਘੱਟ ਚਾਂਸ ਹੁੰਦੇ ਫਟਣ ਦੇ, ਲੀਕ ਕਰ ਜਾਂਦੀ ਹੁੰਦੀ ਡਾਇਫਰਮ।
ਅੱਛਾ, ਲੀਕ ਕਰ ਜਾਂਦੀ। ਹਾਂ।
ਜੈਨੂਅਨ ਪਾਓ ਤੁਸੀਂ, ਫਿਰ ਚੈੱਕ ਕਰੋ ਇੱਥੇ ਬਕਾਇਦਾ ਮਸ਼ੀਨ ਤੇ ਚੈੱਕ ਵੀ ਕਰੋ ਲੀਕ ਤਾਂ ਨਹੀਂ।
ਹੂੰ
ਜੇ ਇੱਥੇ ਲੀਕ ਨਹੀਂ ਗਈ ਫੇਰ ਸਮਝ ਲਓ ਨਹੀਂ ਲੀਕ ਕਰੂੰਗੇ।
ਹੂੰ
ਇੱਥੇ ਬਕਾਇਦਾ ਹਵਾ ਦਾ ਜਦੋਂ ਦਬਾਅ ਦਿੱਤਾ ਨਾ, ਤੁਸੀਂ ਡੀਜ਼ਲ ਲੈ ਲਿਆਓ, ਡੀਜ਼ਲ ਲੈ ਕੇ ਉੱਪਰ ਪਾ ਦਿਓ ਇਹਦੇ ਡਾਇਫਰਮ ਦੇ ਉੱਪਰ।
ਹੂੰ ਹੂੰ ਹੂੰ।
ਜਿੱਦਾਂ ਕਹਿਣ ਦਾ ਮਤਲਬ ਮੈਂ ਤੁਹਾਨੂੰ ਦੱਸਦਾ, ਸਮਝ ਲਓ ਪੈਂਚਰ, ਆਹ ਚੀਜ਼ ਲਾਓ ਨਾ, ਇਹਦੇ ਉੱਪਰ ਡੀਜ਼ਲ ਪਾ ਦਿਓ, ਜਦੋਂ ਹਵਾ ਦਾ ਪ੍ਰੈਸ਼ਰ ਦਿੱਤਾ, ਆਹ ਚੀਜ਼ਾਂ ਤੋਂ ਤੁਹਾਡੀ ਲੀਕੇਜ ਸ਼ੁਰੂ ਹੋ ਜਾਣੀ ਆ।
ਆਪਾਂ ਜਿਵੇਂ ਪੈਂਚਰ ਚੈੱਕ ਕਰਦੇ ਹਾਂ। ਹਾਂ। ਹੂੰ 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 ਹੂੰ।
ਆਹ ਚੀਜ਼ਾਂ ਤੋਂ ਸਮਝ ਲਓ, ਆਹ ਚੀਜ਼ਾਂ ਤੋਂ ਲੀਕੇਜ ਸ਼ੁਰੂ ਹੋ ਗਈ ਨਾ, ਸਮਝ ਲਓ ਪੂਰਾ ਵਰਕ ਕਰਨਾ ਹੀ ਨਹੀਂ ਇਹਨੇ, ਕਿਉਂਕਿ ਜ਼ਿਆਦਾ ਇਹ ਲੀਕੇਜ ਖਤਮ ਹੋ ਗਈ, ਇੱਥੋਂ ਹਵਾ ਦਿੱਤੀ, ਦਬਾਅ ਪਿਆ ਥੱਲੇ, ਸਪਰਿੰਗ ਦੱਬ ਹੋਣਾ ਐ ਕਰਕੇ, ਸਪਰਿੰਗ ਦੱਬਿਆ ਗਿਆ, ਐਟੋਮੈਟਿਕ ਇਹਨੇ ਤੇਲ ਵਧਾਉਣਾ।
ਠੀਕ ਆ ਜੀ। ਹਾਂ। ਹੂੰ ਹੂੰ
ਜੇ ਆਹ ਚੀਜ਼ਾਂ ਸਾਰਾ ਕੁਝ ਨੋਟ ਕਰਨੀਆਂ ਪੈਂਦੀਆਂ, ਬਹੁਤ ਕੁਛ ਕਰਨਾ ਪੈਂਦਾ ਇਹਦੇ ਵਿੱਚ ਜੀ।
ਹੂੰ। ਜ਼ਿਆਦਾ ਖੁੱਲ੍ਹ ਕੇ ਨਾ ਗੱਲ ਫਿਰ ਉੱਥੇ ਆ ਜਾਂਦੀ ਗੁਣ।
ਹਾਂ ਹਾਂ, ਗੁਣਾਂ ਦੀ ਗੱਲ ਹੈ ਜੀ।
ਜੇ ਹੁਣ ਆਪਾਂ ਗੁਣ ਸਾਰਾ ਵੀਡੀਓ 'ਚ ਦੇ ਦਈਏ ਤੇ ਉਹ ਵੀ ਗੱਲ ਚੰਗੀ ਨਹੀਂ।
ਅਸੀਂ ਦੇ ਵੀ ਦੇਵਾਂਗੇ, ਕੋਈ ਗੱਲ ਨਹੀਂ ਏਡੀ, ਇਹ ਸਾਡੇ ਕੋਲ ਮਹਾਰਾਜ ਦੀ ਕਿਰਪਾ ਨਾਲ ਸਾਡੇ ਕੋਲ ਕੰਮ ਉੱਦਾਂ ਹੀ ਹੈਗਾ ਜੀ, ਕੰਮ ਤਾਂ ਚਲੋ ਹੈਗਾ ਆ।
ਜਦੋਂ ਕੋਲ ਆਓਗੇ ਨਾ, ਹਾਂ, ਬਾਈ ਦੇ ਸਿਸਟਮ ਇਹੋ ਜਿਹਾ, ਜਿੰਨੇ ਵੀਰ ਭਰਾ ਚਲੋ ਮੈਨੂੰ ਫੋਨ ਕਰਦੇ ਆ, ਬਾਈ ਨਾਲ ਗੱਲ ਕਰਕੇ ਬਾਅਦ ਚੋਂ ਮੈਨੂੰ ਫੋਨ ਲਾ ਲੈਂਦੇ, ਆਉਂਦੇ ਵੀ ਆ ਜਿੰਨਾ ਕੁ ਹਿਸਾਬ।
ਹਾਂਜੀ ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਤੁਸੀਂ ਜੇ ਸਲਾਹ ਵੀ ਲੈਣੀ ਲਓ ਯਾਰ, ਅਸੀਂ ਸਲਾਹ ਦੇਣ ਨੂੰ ਬੈਠੇ ਆ।
ਹਾਂ।
ਤੁਸੀਂ ਕੁਛ ਕਰ ਨਹੀਂ ਲੈਣਾ, ਅਸੀਂ ਤੁਹਾਨੂੰ ਸਲਾਹ ਦੇ ਦੇਣੀ, ਤੁਹਾਡੇ ਕੋਲ ਹੋਣਾ ਨਹੀਂਗਾ ਜੀ। ਚਲੋ ਤੁਸੀਂ ਕਰ ਵੀ ਲਿਆ, ਕੋਈ ਸਾਨੂੰ ਖੁਸ਼ੀ ਹੋਊਗੀ ਸਾਡੇ ਭੈਣ ਭਰਾ ਨੇ ਕਰ ਲਿਆ ਕੁਛ ਹੈ, ਕੋਈ ਗੱਲ ਨਹੀਂ, ਚਲੋ ਹਾਂ ਹਾਂ ਬਿਲਕੁਲ।
ਹੂੰ। ਕਰ ਲਿਆ, ਹਾਂ, ਕੋਈ ਦੁੱਖ ਨਹੀਂ ਹੈਗਾ।
ਪਰ ਪ੍ਰੋਪਰ ਇਹ ਨਾ ਕਹੋ ਕਿ ਡਾਇਫਰਮਾਂ ਲੀਕ ਹੋ ਜਾਂਦੀਆਂ ਮਹੀਨੇ ਬਾਅਦ ਜਾਂ 15 ਦਿਨ ਬਾਅਦ।
ਬਾਕੀ ਹੂੰ
ਇਹ ਕੁਛ ਟਾਈਮ ਜਦੋਂ ਅਸੀਂ ਸਟਾਰਟਿੰਗ ਲਾਉਣੀ ਸ਼ੁਰੂ ਕੀਤੀ ਸੀ, ਉਦੋਂ ਸਾਡੇ 'ਚ ਪ੍ਰੋਬਲਮ ਆਈ ਸੀਗੀ, ਪੁਰਾਣੀਆਂ ਲਾਉਂਦੇ ਸੀਗੇ, ਦਿੱਕਤਾਂ ਆਉਂਦੀਆਂ ਸੀਗੀਆਂ, ਕਿਉਂਕਿ ਇੱਕ ਕੰਮ ਸਾਨੂੰ ਤਾਂ ਉਹਦਾ 25 ਸਾਲ ਹੋ ਗਏ modify ਕਰਦੇ ਨੂੰ ਭਾਈ, 25 ਸਾਲ ਹੋ ਗਏ modify ਕਰਦੇ ਨੂੰ।
ਹੂੰ। ਉਹ ਵੀ ਪੁਰਾਣੀਆਂ ਦੇ। ਹੂੰ ਹੂੰ
ਇਹ ਜਿਹੜਾ ਯੁੱਗ ਚੱਲਿਆ ਹੁਣ, ਅੱਪ ਦਾ ਜਿੱਦਾਂ ਡਾਇਫਰਮ ਲਾਉਣ ਦਾ, ਇਹ ਯਾਨੀ ਕਿ ਯੁੱਗ ਚੱਲਿਆ 4-5 ਸਾਲ ਤੋਂ। ਅਸੀਂ 7 ਸਾਲ ਤੋਂ, ਅਸੀਂ 7 ਸਾਲ ਤੋਂ ਲਾ ਰਹੇ ਡਾਇਫਰਮ।
ਹਾਂ, ਹੁਣ ਹੀ
7 ਸਾਲਾਂ 'ਚ ਨਾ ਸਾਨੂੰ ਵੀ ਪਹਿਲਾਂ 6 ਮਹੀਨੇ ਬੜੀ ਦਿੱਕਤ ਆਈ ਸੀਗੀ, ਕਿਉਂਕਿ ਗੱਡੀ ਦੀ ਸੈਟਿੰਗ ਹੋਰ ਆ, ਟਰੈਕਟਰ ਦੇ ਉੱਪਰ ਹੋਰ ਸੈਟਿੰਗ ਆ ਜੀ। ਸਾਨੂੰ ਦਿੱਕਤ ਆਈ ਸੀ, ਅਸੀਂ ਪੰਪ ਕਰਨੇ ਮਹੀਨੇ 'ਚ ਇੱਕ ਦੋ ਕਰਦੇ ਸੀ। ਹੁਣ ਤਾਂ ਅਸੀਂ ਰੋਜ਼ ਦੀਆਂ ਪੰਜ ਪੰਜ ਵੀ ਲਾ ਦਿੰਦੇ ਹਾਂ ਕਈ ਵਾਰੀ। ਇੱਕ ਦੋ ਪੰਪ ਕਰਨੇ, ਸਾਲੀ ਕੋਈ ਨਾ ਕੋਈ ਪ੍ਰੋਬਲਮ ਰਹਿ ਜਾਣੀ ਉਹਦੇ ਵਿੱਚ।
ਗੱਲ ਜੀ
ਗੱਲ ਬਣਨੀ ਨਹੀਂ। ਫਿਰ ਇਹ ਹੌਲੀ ਹੌਲੀ ਰਿਸਰਚ ਕਰਦੇ ਕਰਦੇ ਨਾ, ਫਿਰ ਰਾਤ ਨੂੰ ਸੋਣਾ ਨਾ, ਦਿਮਾਗ ਤੇ ਟੈਨਸ਼ਨ ਹੋਣੀ, ਕਿਉਂਕਿ ਇੱਕ ਕੀੜਾ ਆਇਆ ਦਿਮਾਗ ਦੇ ਵਿੱਚ ਕੰਮ ਵਧੀਆ ਕਰਨ ਦਾ।
ਕੰਮ ਵਧੀਆ।
ਪ੍ਰੋਪਰ ਕੁੰਡੀ ਅੜੀ ਕਿੱਥੇ ਆ, ਯਾਨੀ ਕੱਚ ਕਿੱਥੇ ਰਹਿ ਗਿਆ। ਫਿਰ ਕਰ ਕਰਾ ਕੇ ਬਸ 6 ਮਹੀਨੇ ਪ੍ਰੋਬਲਮ ਆਈ, ਮੁੜ ਕੇ ਨਹੀਂ ਆ ਪਿੱਛੇ ਮੁੜ ਕੇ ਦੇਖਿਆ। ਹੁਣ ਤਾਂ 350 ਪਲੱਸ ਡਾਇਫਰਾਮ ਇੱਕ ਮਹਿਲਾ ਰਖਾਂਦੀਆਂ ਜੀ 7 ਸਾਲਾਂ ਦੇ ਹਾਂ, ਬਹੁਤ, ਕਿਉਂਕਿ ਇਹਦੇ ਹਾਲੇ ਵਿੱਚ ਨਹੀਂ ਬਾਈ, ਇਹ ਵੀ ਯਾਨੀ ਕਿ 150, 175 ਦੇ ਲਗਭਗ ਅਸੀਂ ਲਾ ਚੁੱਕੇ ਆ।
ਚੱਕ ਤੇ ਫੱਟੇ। ਬਾਬੇ ਦੀ ਮਿਹਰ ਆ ਹੁਣ ਤਾਂ।
ਅਸੀਂ ਇਹ ਨਹੀਂ ਕਹਿਣਾ 1000 ਲਾ ਦੇ ਜਾਂ 500, ਅਸੀਂ 150, 175 ਦੇ ਲਗਭਗ ਇਹ ਲਾ ਚੁੱਕੇ ਆ ਜੀ। ਕੋਈ ਦਿੱਕਤ ਨਹੀਂ, ਬਹੁਤ ਵਧੀਆ ਚੱਲਦੀਆਂ ਜੀ। ਇਹਨੂੰ ਵੀ ਲਾਉਣੀ, ਦੇਖੋ, ਇਹਨੂੰ ਅਸੈਂਬਲ ਕਰਨਾ ਪੰਪ ਨੂੰ ਪ੍ਰੋਪਰ।
ਇਹ ਕਿਹੜੇ ਟਰੈਕਟਰ ਦਾ ਜੀ?
ਇਹ ਐਡੀਸ਼ਨ ਦਾ, ਸਪੈਸ਼ਲ ਐਡੀਸ਼ਨ ਦਾ।
3630 ਦਾ?
ਹਾਂ, 3630 ਦਾ। ਇਹਨੂੰ ਵੀ ਡਾਇਫਰਮ ਲਾਉਣੀ, ਇਹਦੇ ਚ ਹੋਰ ਵੀ ਅਸੀਂ ਚੀਜ਼ਾਂ ਚੇਂਜ ਕਰਨੀਆਂ ਆ।
ਅੱਛਾ,
ਜਿਹਦੇ ਨਾਲ ਪਾਵਰ ਜ਼ਿਆਦਾ ਚੱਕ ਹੋਵੇ। ਕੱਲੀ ਜੀ ਐਮਪੀਸੀ ਯੂਨਿਟ ਨਾਲ ਨਹੀਂ ਪਾਵਰਾਂ ਚੱਕਣੀਆਂ।
ਅੰਦਰ ਵੀ ਬਹੁਤ ਕੁਛ।
ਹਾਂ, ਅੰਦਰ ਕਰਾਂਗੇ, ਕਾਫੀ ਕੁਝ ਚੇਂਜ ਕਰਾਂਗੇ।
ਠੀਕ ਹੈ ਜੀ। ਤੇ ਮੇਰੇ ਵੀਰਾਂ ਨੂੰ ਇਹ ਵੀ ਦੱਸ ਦਿਓ।
ਹਾਂਜੀ।
ਇਸ ਪੰਪ ਦਾ ਵੀ ਤੇ ਉਸ ਪੰਪ ਦਾ ਵੀ।
ਹਾਂਜੀ ਹਾਂਜੀ, ਦੱਸੋ।
ਇਹਨਾਂ ਦੇ ਵਿੱਚ ਵੀ ਸਮਾਨ ਬੋਸ਼ ਦਾ ਹੀ ਹੋਏਗਾ?
ਬੋਸ਼ ਦਾ ਜੀ, ਬਿਲਕੁਲ ਬੋਸ਼ ਦਾ ਹੋਏਗਾ, ਜੈਨੂਨ ਬੋਸ਼ ਦਾ ਹੋਏਗਾ। ਉਹਦੇ ਵਿੱਚ ਵੀ ਜੈਨੂਨ ਬੋਸ਼ ਦਾ। modify ਭਾਵੇਂ ਜ਼ਰੂਰ ਅਸੀਂ ਕਰਦੇ, ਉਹ ਇਨਲਾਈਨ ਪੰਪ modify ਕਰਦੇ, ਪਰ ਸਮਾਨ ਅਸੀਂ ਬੋਸ਼ ਦਾ ਪਾਉਂਦੇ ਆ।
ਇੱਕ ਵੀਰ ਨਾ ਆਪਣੇ, ਸ਼ਾਇਦ ਤੁਸੀਂ ਵੇਖਿਆ ਹੋਵੇ ਕਮੈਂਟ 'ਚ ਵੀ ਬਹੁਤ ਉਸ ਵੀਰ ਨੇ ਜਿਰਿਆ ਕੀਤੀ ਸੀ।
ਅੱਛਾ ਜੀ।
ਵੀ ਬੋਸ਼ ਦਾ, ਬੋਸ਼ ਵਾਲੇ ਫੁੱਦੂ ਨਹੀਂ ਗੇ, ਵੀ ਬੋਸ਼ ਵਾਲਾ ਸਮਾਨ ਪਾਓ, ਓਰੀਜਨਲ ਪਾਓ, ਵੀ ਇਦਾਂ ਉਦਾਂ। ਮੈਂ ਤਾਂ ਤੁਹਾਨੂੰ ਇਹ ਵਾਲਾ ਸਵਾਲ ਪੁੱਛਿਆ ਵੀ ਇਹਦੇ 'ਚ ਸਮਾਨ ਬੋਸ਼ ਦਾ ਹੀ ਪਾਏਗਾ।
ਉਹਦੇ ਥੱਲੇ ਕਮੈਂਟ ਨਹੀਂ ਪੜ੍ਹੇ?
ਹਾਂ।
ਉਹਦੇ ਥੱਲੇ ਸਾਡੇ ਜਿਨ੍ਹਾਂ ਨੇ ਮੇਰੇ ਕੋਲ ਪੰਪ ਕਰਾਏ ਆ, ਉਹਨਾਂ ਨੇ ਕਮੈਂਟ ਦਿੱਤੇ ਕਿ ਬੋਸ਼, ਚਲੋ ਅਸੀਂ ਵੀ ਬੋਸ਼ ਦਾ ਹੀ ਕਰਦੇ, ਅਸੀਂ ਸਾਰੇ modify ਨਹੀਂ ਕਰਦੇ। ਜੇ ਤੁਸੀਂ ਸਾਨੂੰ ਆ ਕੇ ਕਹਿਤਾ ਬਾਈ ਜੈਨੂਨ ਕਰਨਾ ਹੈ, ਅਸੀਂ ਜੈਨੂਨ ਕਰਨਾ, ਅਸੀਂ ਬੋਸ਼ ਦਾ, ਕੱਲ੍ਹ ਬੋਸ਼ ਦਾ ਸਮਾਨ ਪੈਣਾ ਹੀ ਪੈਣਾ ਹੈ, ਜੈਨੂਨ ਕਿੱਟ ਪਾਣੀ, ਜੈਨੂਨ ਜੋ ਵੀ ਆ। ਜੇ ਹੁਣ 100 ਦੇ ਵਿੱਚ ਸਾਨੂੰ 90 ਆ ਕੇ ਇਹ ਗੱਲ ਕਹਿੰਦੇ ਆ ਬਾਈ modify ਕਰਨਾ ਆ।
90 ਆਈ ਆਉਂਦੇ ਆ, 99 ਹੀ ਆਉਂਦੇ ਹੁਣ ਤਾਂ।
ਨਹੀਂ, 90, ਚਲੋ ਮੰਨ ਕੇ ਚਲੋ 90 ਕੁ ਵਿਚਾਰੇ 10 ਕੁ ਤਾਂ ਹੋਏ ਹੁੰਦੇ ਆ ਜਿਹੜੇ ਜੈਨੂਨ ਕਰਨ ਵਾਲੇ। ਵੀ ਅਸੀਂ ਜੈਨੂਨ ਕਰਨਾ ਆ, modify ਕਰਨਾ, ਪ੍ਰੋਪਰ ਜੈਨੂਨ ਸਮਾਨ ਪਾ ਕੇ। ਉਹਨੂੰ ਦਿਖਾ ਦੇਣਾ ਬਾਈ, ਕੋਲ ਖੜ੍ਹ ਜਾ, ਆਹ ਦੇਖ ਲਾ ਬੋਸ਼ ਆ, ਜੈਨੂਨ ਖੋਲ ਦਿੰਦੇ, ਫੁੱਲ ਗਾਰੰਟੀ ਹੋਊਗੀ। ਲੱਖ ਲੱਖ ਰੁਪਏ ਦੀ ਸ਼ਰਤ ਲਾ ਕੇ ਆ ਜਾਣੀ, ਅਸੀਂ ਆਪਣੀ ਮੋਹਰ ਲਾ ਦੇਣੀ ਉੱਪਰ ਕਿ ਸਮਾਨ ਜੈਨੂਨ ਦੀ ਗਾਰੰਟੀ ਆ ਫੁੱਲ। ਕੱਲ੍ਹ ਨੂੰ ਤੂੰ ਸੂਟੇ ਲਵਾ ਕੇ ਬਿਠਾ ਦੇ, ਡਰਮ ਦਾ ਥੱਲਾ ਪਾ ਦੇ, ਉਹਦੀ ਕੋਈ ਗਾਰੰਟੀ ਨਹੀਂ।
ਉਹਦੀ ਤਾਂ ਫਿਰ ਕੋਈ ਚੱਕਰ ਨਹੀਂ ਨਾ।
ਕਿਉਂਕਿ ਜੈਨੂਨ ਦੀ ਫੁੱਲ ਗਾਰੰਟੀ।
ਸਮਾਨ ਦੀ ਫੁੱਲ ਗਾਰੰਟੀ।
ਸਮਾਨ ਦੀ ਫੁੱਲ ਫੁੱਲ ਗਾਰੰਟੀ 101%। ਮੈਂ ਹੁਣ ਵੀ ਕਹਿੰਦਾ, ਉਦੋਂ ਵੀ ਕਿਹਾ ਸੀ 101% ਗਾਰੰਟੀ, ਹੁਣ ਵੀ ਕਹਿੰਦਾ ਆ ਕਿ ਜੈਨੂਨ ਸਮਾਨ ਦੀ ਫੁੱਲ ਗਾਰੰਟੀ ਆ, ਸੈਟਿੰਗ ਦੀ ਪ੍ਰੋਪਰ ਗਾਰੰਟੀ ਆ ਜੀ।
ਹਾਂ, ਵੀ ਉਹ ਆਪਣੀ ਗਲਤੀ ਨਾਲ ਕੋਈ ਗੱਲ ਹੋ ਜੇ। ਕਿਉਂਕਿ ਇਹ ਚੀਜ਼ ਐਸੀ ਆ, ਜੇ ਹੁਣ ਆਪਾਂ ਐਂ ਕਹਿ ਦਈਏ ਵੀ ਅਸੀਂ 2 ਸਾਲ ਦੀ ਗਾਰੰਟੀ ਦੇ ਦਿੰਦੇ ਹਾਂ, ਉਹ ਮਾੜੀ ਕਿਸਮਤ ਨੂੰ ਕੋਈ ਤੁਹਾਡਾ ਡਰਾਈਵਰ ਵੀਰ ਕੋਈ ਮੰਗਵਾ ਲੈ ਜੇ, ਉਹ ਸੂਟੇ ਮਰਾ ਦੇ।
ਹਾਂਜੀ, ਹਾਂਜੀ। ਮਰਾ ਦੇ, ਮਰਾ ਦੇ, ਬਿਲਕੁਲ।
ਤੁਹਾਨੂੰ ਵੀ ਨਾ ਪਤਾ ਹੋਵੇ, ਵੀਰੇ ਨੂੰ ਵੀ ਨਾ ਪਤਾ ਹੋਵੇ, ਵੀਰ ਨੇ ਤਾਂ ਸਮਾਨ ਓਰੀਜਨਲ ਪਾਤਾ, ਤੁਹਾਨੂੰ ਕੋਲ ਬਿਠਾ ਕੇ, ਮੈਂ ਵੀਰਾਂ ਨੂੰ ਫੋਨ ਤੇ ਵੀ ਇਹ ਗੱਲ ਕਹਿਣਾ ਨਾ, ਆਹ ਨਾ ਕੁਰਸੀਆਂ ਜਿਹੜੀਆਂ ਰੱਖੀਆਂ ਸਪੈਸ਼ਲ ਇਸੇ ਕੰਮ ਨੂੰ ਰੱਖੀਆਂ, ਬਾਈ ਇੱਥੇ ਕੰਮ ਕਰਦਾ।
ਸਾਰੇ ਸਾਹਮਣੇ ਕਰਨਾ ਜੀ, ਇੱਥੇ ਆ ਕੇ ਖੜੋ ਮੇਰੇ ਕੋਲ, ਮੈਂ ਤਾਂ ਆਪ
ਇੱਥੋਂ ਸਮਾਨ ਕੱਢਣਾ, ਵੀਰੇ ਨੇ ਦਿਖਾ ਕੇ ਮਸ਼ੀਨ ਤੇ ਚਾੜ੍ਹ ਕੇ ਤੁਹਾਨੂੰ ਦਿਖਾ ਦੇਣਾ, ਤੇਲ ਕਿੰਨਾ ਖਾ ਰਿਹਾ, ਕਿੱਥੇ ਕੰਮ ਕਰੂਗਾ, ਸਾਰਾ ਕੁਝ।
ਸਾਰਾ ਕੁਝ ਜੀ, ਸਾਰਾ ਪ੍ਰੋਪਰ ਦੱਸਾਂਗੇ ਅਸੀਂ, ਐਸੀ ਨਹੀਂ ਗੱਲ ਕੋਈ।
ਹਾਂ, ਉਹ ਦੱਸ ਕੇ ਵੀਰ ਨੇ ਫਿਰ ਕੰਮ ਕਰਨਾ।
ਨਾਲੇ ਸਾਡੀ ਲਾਈਨ ਦੇ ਵਿੱਚ ਨਾ ਇਦਾਂ ਦੇ ਬੰਦੇ, ਮੈਂ ਨਾ ਕੁਝ ਮਿਸਤਰੀਆਂ ਨਾਂ ਲੈਂਦਾ ਪਿਆ ਵੀਡੀਓ ਵਿੱਚ, ਬਹੁਤ ਬੰਦੇ ਇੰਨੇ ਕੁਆਲੀਫਾਈ ਮਿਸਤਰੀ ਆ ਨਾ, ਜਿਨ੍ਹਾਂ ਦੇ ਡੈਡੀ ਫਾਦਰ ਸਾਹਿਬ ਕੰਮ ਕਰਦੇ ਆ। ਇੱਕ ਜੱਗਾ ਬਾਈ ਸਾਡਾ ਜਗਰਾਉਂ ਤੋਂ ਹੋ ਗਿਆ, ਬਹੁਤ ਵਧੀਆ ਮਿਸਤਰੀ ਆ, ਟੌਪ ਦਾ, ਸਾਡਾ ਭਰਾ ਹੀ ਆ ਛੋਟਾ। ਇੱਕ ਸਾਡੇ ਦਲਜੀਤ ਭਾਜੀ ਹੋਏ, ਸਾਡੇ ਗੁਆਂਢ ਦਲਜੀਤ ਆ। ਜੀਵਨ ਮੌ ਸਾਹਿਬ ਵਾਲੇ, ਜੱਸ ਭਾਜੀ ਨੂਰ ਮਹਿਲ ਵਾਲੇ।
ਪੀੜ੍ਹੀ ਚ।
ਹਾਂਜੀ ਹਾਂਜੀ, ਬਹੁਤ ਵਧੀਆ ਮਿਸਤਰੀ ਆ ਜੀ, ਇਹ ਵੀ ਪੀੜ੍ਹੀ ਦਰ ਪੀੜ੍ਹੀ ਆ ਜੀ। ਸਾਡੇ ਜੌਹਲ ਸਾਹਿਬ ਨਕੋਦਰ ਵਾਲੇ ਹੋਏ, ਯਾਨੀ ਕਿ ਵਧੀਆ ਮਿਸਤਰੀ। ਹੋਰ ਵੀ ਮੇਰੇ ਮਿਸਤਰੀ ਬਹੁਤ ਆ, ਸ਼ਾਇਦ ਹੁਣ ਵੀਡੀਓ ਵਿੱਚ ਮੈਨੂੰ ਨਾਂ ਨਹੀਂ ਆਉਣਾ ਉਹਨਾਂ ਦਾ। ਯਾਨੀ ਕਿ ਟੌਪ ਦੇ ਮਿਸਤਰੀ ਆ, ਟੌਪ ਦੇ, ਜਿਹਨੂੰ ਕਹਿੰਦੇ ਸਿਰਾ ਪਰਫਾਰਮੈਂਸ ਦੇਣ ਵਾਲੇ ਆ ਜੀ ਇਹ।
ਜਿਨ੍ਹਾਂ ਨੂੰ ਗੁੜਤੀ 'ਚ ਸਮਾਨ ਮਿਲਿਆ।
ਮੈਂ ਕਹਿੰਦਾ ਤੁਸੀਂ ਜਾ ਕੇ ਟਰੈਕਟਰ ਖੜਾ ਕਰ ਦਿਓ, ਬਸ ਸਿਰਾ ਕਰਾਉਂਦੇ ਬੰਦੇ ਇਹ।
ਐਂਡ ਤੋਂ ਐਂਡ ਗੱਲਬਾਤ।
ਬਸ ਬਸ, ਇਹ ਪੁਰਾਣੇ ਯਾਰ, ਇਹਨਾਂ ਨੇ ਮਾਰਾਂ ਖਾਧੀਆਂ, ਬਜ਼ੁਰਗਾਂ ਕੋਲ ਮਾਰਾਂ ਖਾ ਖਾ ਕੇ ਕੰਮ ਹੋਏ, ਸਟੈਂਡ ਹੋਏ ਆ, ਇੱਥੇ ਤੱਕ ਪਹੁੰਚੇ ਆ। ਕੋਈ ਐਵੇਂ ਨਹੀਂ।
ਪਾਨੇ ਪਏ ਹੱਥਾਂ ਤੇ।
ਹਾਂ ਬਿਲਕੁਲ ਬਿਲਕੁਲ, ਸਾਡੇ ਤਾਂ ਪਏ ਹੀ ਆ, ਅਸੀਂ ਕਿਸੇ ਨੂੰ ਕਿਸੇ ਬਾਰੇ ਥੋੜ੍ਹੀ ਕਹਿੰਦੇ ਆ, ਪਰ ਸਾਨੂੰ ਇੰਨਾ ਪਤਾ ਸਾਡੀ ਇਹ ਫੀਲਡ ਵਿੱਚ, ਲਾਈਨ ਦੇ ਵਿੱਚ ਆ ਕਿ ਮੈਨੂੰ ਤਾਂ ਸਾਰੇ ਮਿਸਤਰੀਆਂ ਵਾਹ ਬਹੁਤ ਪੈਂਦਾ ਜੀ। ਮੈਨੂੰ ਪਤਾ ਲੱਗ ਜਾਂਦਾ ਬੰਦੇ ਦੀ ਕੁਆਲਿਟੀ, ਕਿਹੜੇ ਕਿਹੜੇ ਬੰਦੇ ਕੋਲ ਕੁਆਲਿਟੀ ਹੈ, ਕਿਹੜੇ ਕਿਹੜੇ ਬੰਦੇ ਕੋਲ ਨਹੀਂ ਕੁਆਲਿਟੀ।
ਤੁਹਾਨੂੰ ਪਤਾ ਲੱਗ ਜਾਂਦਾ ਹਿਸਾਬ, ਹਾਂ। ਵੀ ਪਤਾ ਲੱਗ ਹੀ ਜਾਂਦਾ ਜੀ। ਹੁਣ ਪਤਾ ਉਹ ਆਉਂਦੇ ਤੁਹਾਨੂੰ ਕਹਿ ਦਿੰਦੇ ਹੋਣੇ ਵੀ ਆਹ ਸਮਾਨ ਹੈ ਐ, ਉੱਥੋਂ ਹੀ ਪਤਾ ਲੱਗ ਜਾਂਦਾ ਵੀ ਇਹਨੇ ਟਰੈਕਟਰ ਨਾਲ ਕੀ ਕਰਨਾ ਹੁਣ ਜਾ ਕੇ।
ਹਾਂ ਹਾਂ। ਬਸ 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 ਬਸ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਜਿਹੜੇ ਬੰਦੇ ਨੇ ਇੱਥੋਂ ਕਹਿ ਦੇਣਾ ਵੀ ਯਾਰ ਕੋਈ ਕਮੀ ਨਾ ਛੱਡੀ।
ਹਾਂ।
ਇੱਕ ਗੱਲ ਹੋਰ, ਚਲੋ ਮੇਰਾ ਇਹ ਪਰਸਨਲ ਓਪੀਨੀਅਨ ਆ, ਵੀਰ ਨਹੀਂ ਇਹ ਗੱਲ ਪਤਾ ਨਹੀਂ ਵੀਰਾਂ ਦਾ ਮੰਨਣਾ ਕਿ ਨਹੀਂ।
ਹਾਂਜੀ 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 ਹਾਂਜੀ
ਕੰਮ ਜਦੋਂ ਵੀ ਕਰਾਉਣਾ ਕੋਈ ਵੀ, ਮੈਂ ਇਕੱਲੇ ਪੰਪ ਦਾ ਨਹੀਂ ਕਹਿਣ ਲੱਗਾ, ਟਰੈਕਟਰ ਦਾ ਕਰਾਉਣਾ, ਗੱਡੀ ਦਾ ਕਰਾਉਣਾ, ਜਹਾਜ਼ ਦਾ ਕਰਾਉਣਾ, ਮਿਸਤਰੀ ਵੀਰ ਨੂੰ ਇਹ ਕਹਿ ਦਿਓ ਵੀ ਸਮਾਨ ਜੋ ਪਾਉਣਾ ਓਕੇ, ਰੁਪਈਏ ਚਾਰ ਇੱਕ ਵਾਰੀ ਵੱਧ ਲੱਗਦੇ ਲਾ ਦਿਓ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਵਾਰ-ਵਾਰ ਝੰਜੜ ਕਰਨ ਨਾਲੋਂ ਆਪਾਂ ਇੱਕ ਵਾਰੀ 100 ਰੁਪਈਆ ਬਚਾ ਲਿਆ, ਜੇ ਉਹੀ ਚੀਜ਼ ਦੁਬਾਰਾ ਪੱਟਣੀ ਪਈ ਤਾਂ ਦੁਬਾਰਾ ਪੈਸੇ ਲਓ।
ਵੱਧ ਭਾਜੀ ਲੈ ਹੀ ਨਹੀਂ ਹੁੰਦੇ।
ਹਾਂ, ਨਹੀਂ ਮੈਂ ਉਹਦੀ ਗੱਲ ਕਰਦਾ ਸਮਾਨ ਦੀ।
ਕਿਉਂ ਪਤਾ ਕੀ ਗੱਲ ਹੈ, ਤੁਹਾਡੀ ਤੁਸੀਂ ਸਮਾਨ ਤਾਂ ਅਸੀਂ ਜੈਨੂਅਨ ਪਾਉਣਾ, ਵੱਧ ਪੈਸੇ ਲਾਏ ਨਹੀਂ ਹੁੰਦੇ।
ਹਾਂ,
ਅਸੀਂ 2, 4, 500 ਛੱਡ ਵੀ ਦੇਈਦਾ ਗਾਹਕ ਨੂੰ, ਕੋਈ ਗੱਲ ਨਹੀਂ ਚੱਲ ਹਨਾ।
ਹੁੰਦਾ ਹੀ ਮਾਨਤਾਨ
ਪਤਾ ਕੀ, ਮੈਂ 100 ਰੁਪਏ ਵੱਧ ਲੈ ਲਿਆ, ਮੈਂ ਲੇਖਾ ਕਿੱਥੇ ਦਊਗਾ? ਮਹਾਰਾਜ ਤਾਂ ਬੈਠਾ ਦੇਖਦਾ ਹੈ ਨਾ ਮੇਰੇ ਵੱਲ।
ਹੱਕ ਦੀ।
ਹੱਕ ਦੀ ਕਮਾਈ ਲੈਣੀ, ਜਿੰਨੀ ਜਾਇਜ਼ ਲੈਣੀ ਆ, ਕੋਈ ਸਾਡੇ ਕੋਲ ਗਲਤ ਕੰਮ ਨਹੀਂ ਹੋਣਾ, ਜੈਨੂਅਨ ਕੰਮ ਹੋਣਾ ਹੈ, ਹੱਕ ਦੀ ਕਮਾਈ ਲੈਣੀ ਹੈ ਬਿਲਕੁਲ ਨਹੀਂ। 10 ਰੁਪਏ ਵੀ ਨਹੀਂ ਵੱਧ ਲੈਣੇ ਅਸੀਂ ਕਿਸੇ ਕੋਲ, 10 ਰੁਪਏ ਵੀ, 10 ਰੁਪਏ ਛੱਡ ਤਾਂ ਜ਼ਰੂਰ ਦੇਵਾਂਗੇ, ਵੱਧ ਨਹੀਂ ਲੈਣਾ, ਮਤਲਬ ਹੀ ਨਹੀਂ ਬਣਦਾ ਜੀ।
ਹੂੰ। ਹਾਂ, ਵੱਧ ਨਹੀਂ ਲੈਣੇ। ਠੀਕ ਆ ਬਈ।
ਹਾਂ, ਲੇਖਾ ਕਿੱਥੇ ਦੇਵਾਂਗੇ ਯਾਰ।
ਤੇ ਆਪਾਂ ਵੀਰਾਂ ਨੂੰ ਇੱਕ ਅੱਗੇ ਵੀ ਦੱਸਿਆ ਸੀ, ਵੀਰ ਭਰਾ ਤੁਹਾਡੇ ਕੋਲੇ ਬਹੁਤ ਦੂਰੋਂ ਦੂਰੋਂ ਆਉਂਦੇ ਆ, ਬਾਬੇ ਦੀ ਮਿਹਰ ਨਾਲ ਵਧੀਆ ਕੰਮ ਚੱਲੇ।
ਆਉਂਦੇ ਆਉਂਦੇ ਜੀ ਆਉਂਦੇ। ਹਾਂਜੀ ਹਾਂਜੀ ਹਾਂਜੀ, ਹਾਂ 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 ਹਾਂ, ਬਿਲਕੁਲ।
ਜਦੋਂ ਪੰਪ ਲੈ ਕੇ ਆਉਣਾ ਇੱਥੇ, ਨਿਊਜ਼ਲਾਂ ਨਾਲ ਲਿਆਉਣੀਆਂ ਕਿ ਨਹੀਂ?
ਨਾਲ ਨਾਲ ਲਿਆਉਣੀਆਂ ਪੈਂਦੀਆਂ ਜੀ ਨੋਜ਼ਲ ਤੋਂ ਨਾਲ।
ਨਿਊਜ਼ਲਾਂ ਨਾਲ ਹੀ ਲਿਆਉਣਾ।
ਹਾਂ, ਉਹ ਨਾਲ ਸੈਟਿੰਗ ਕਈ ਵਾਰੀ ਪ੍ਰੈਸ਼ਰ ਦੀ ਵੱਧ ਘੱਟ ਦੀ ਸੈਟਿੰਗ ਕਰਨੀ ਪੈਂਦੀ ਹੁੰਦੀ ਜੀ ਸਾਨੂੰ।
ਠੀਕ ਆ ਵੀਰੇ, ਠੀਕ ਆ। ਤੇ ਇਹ ਕਿੰਨੇ ਟਾਈਮ 'ਚ ਰੈਡੀ ਹੋ ਜੂ?
ਇਹ ਤਾਂ ਜੀ 2 ਘੰਟੇ ਲੱਗ ਜਾਣੇ ਇਹਨੂੰ।
ਕੋਈ ਵੀ ਵੀਰ ਭਰਾ ਜਦੋਂ ਆਪਣੇ ਕੋਲ ਆਉਂਦਾ, ਇੱਕ ਪੰਪ ਨੂੰ 2 ਘੰਟੇ ਲਾ ਲਓ।
ਹਾਂਜੀ ਹਾਂਜੀ ਹਾਂਜੀ, 1.5-2 ਘੰਟੇ ਲੱਗ ਜਾਂਦੇ ਜੀ। MPC unit ਜਿਹਦੇ ਲਾਉਂਦਾ, 2 ਘੰਟੇ ਦਾ ਲੱਗ ਹੀ ਜਾਂਦੇ ਜੀ। MPC unit ਲਾ ਕੇ ਬਾਕੀ ਸੈਟਿੰਗਾਂ ਬਹੁਤ ਹੁੰਦੀਆਂ ਉਹਦੀਆਂ ਕਰਨ ਵਾਲੀਆਂ ਮਸ਼ੀਨ ਦੇ ਉੱਪਰ, ਕਿੰਨੀ ਹਵਾ ਨਾਲ ਕਿੰਨਾ MPC unit ਖੁੱਲ੍ਹਣਾ ਆ, ਇਹ ਇਸ ਬਾਰੇ ਨੌਲੇਜ ਘੱਟ ਹੈ। ਅਸੀਂ ਤਾਂ ਹੁਣ ਇਸ ਦੌਰ ਵਿੱਚ ਗੁਜ਼ਰ ਚੁੱਕੇ ਆ, ਬਹੁਤ ਜ਼ਿਆਦਾ ਨੌਲੇਜ ਹੈ। ਕਿੰਨੀ ਹਵਾ ਨਾਲ ਕਿੰਨਾ ਡਾਇਫਰਾਮ ਖੁੱਲ੍ਹਣੀ ਹੈ, ਸਾਰਾ ਕੁਝ ਕਰਨ ਦੇ ਬਾਅਦ ਫਿਰ ਅਸੀਂ ਪੰਪ ਲਾਈਦਾ ਮਸ਼ੀਨ ਦੇ ਉੱਪਰ।
ਇੱਕ ਵੀਰ ਦਾ ਮੈਨੂੰ ਫੋਨ ਆਇਆ ਸੀਗਾ।
ਅੱਛਾ ਜੀ।
ਤੁਹਾਡੇ ਬਾਬਤ, ਪਤਾ ਨਹੀਂ ਉਹਦਾ ਨਾ ਪੰਪ ਬਹੁਤ ਟਾਈਮ ਦਾ ਵੇਰਿਆ ਹੋਇਆ ਸੀ। ਯਾਦ ਆ ਕੁਛ ਕਿ ਨਹੀਂ?
ਉਹ ਸੰਦੀਪ ਭਾਜੀ, ਸੰਦੀਪ ਭਾਜੀ, ਇਹ ਜਗਰਾਉਂ ਤੋਂ।
ਉਹ ਇਧਰੋਂ।
ਦੇਖੋ ਜੀ, ਹੁਣ ਨਾਮ ਮੈਂ ਬੰਦਿਆਂ ਦੇ ਨਹੀਂ ਲੈਣੇ, ਉਹਨੇ ਪਟਿਆਲੇ ਵੀ ਪੰਪ ਕਰਾ ਲਿਆ, ਪਟਿਆਲੇ ਲੁਧਿਆਣੇ ਕਰਵਾ ਲਿਆ ਸੰਦੀਪ ਬਾਈ ਨੇ, ਉਹ ਫਿਰੋਜ਼ਪੁਰੋਂ ਵੀ ਕਰਾ ਲਿਆ, ਨਹੀਂ ਸੈੱਟ ਨਹੀਂ ਆਇਆ।
ਹਾਂ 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 ਹਾਂ, ਸੈੱਟ ਨਹੀਂ।
ਮੁੜ ਕੇ ਸਾਡੇ ਕੋਲ ਲੈ ਕੇ ਜੱਸ ਭਾਈ ਨੂਰ ਮਹਿਲ ਵਾਲਿਆਂ ਨੇ ਉਹਨਾਂ ਨੂੰ ਸੈਟਿੰਗ ਕੀਤੀ, ਟਰਬੋ ਟਰਬੋ ਉਹਨਾਂ ਨੇ ਕੀਤਾ ਤੇ ਪੰਪ modify ਕਰਕੇ ਦਿੱਤਾ।
ਹਾਂ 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 ਹਾਂ,
ਬਾਈ ਜੀ ਉਹਨੇ ਪਤਾ ਨਹੀਂ ਕਿੰਨੇ ਕੁ ਸਾਡੇ ਕੋਲ ਪੰਪ ਭੇਜਤੇ ਆ ਜਗਰਾਉਂ ਦੇ ਬੰਦੇ ਆ।
ਬਹੁਤ।
ਹਾਂ, ਬਹੁਤ ਬੰਦਿਆਂ ਦੇ, ਹਾਂ, ਬਹੁਤ ਬੰਦਿਆਂ ਨੇ ਪੰਪ ਭੇਜੇ ਜੀ।
ਉਹ ਬੰਦੇ ਨੇ ਮੈਨੂੰ ਵੀ ਫੋਨ ਕੀਤਾ, ਕਹਿੰਦਾ ਯਾਰ ਬਾਈ ਤੇਰੀ ਕਰਕੇ, ਕਹਿੰਦਾ ਵਜ੍ਹਾ ਨਾਲ, ਕਹਿੰਦਾ ਯਾਰ ਬੰਦਾ ਬੜਾ ਘੈਂਟ ਟੱਕਰ ਗਿਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਚੱਲ ਸ਼ੁਕਰ ਆ ਵੀ ਕਿਸੇ ਵੀ, ਮੈਂ ਨਾ ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਕਰਦਾ ਪਿਆ, ਮੇਰੇ ਵੀਰ ਭਰਾ ਐ ਨਾ ਸਮਝੋ।
ਹਾਂਜੀ, ਬਿਲਕੁਲ।
ਹੁਣ ਮੈਂ ਐਵੇਂ ਨਾ ਸਮਝੋ ਵੀ ਤੂੰ ਆਪ ਹੋਰ ਕਿਤੋਂ ਕਰਾਉਣਾ। ਮੇਰੇ ਪ੍ਰੀਤ ਟਰੈਕਟਰ ਦਾ ਹੁਣ ਪੰਪ ਇੱਥੋਂ ਹੀ ਹੋਣਾ, ਜਿਹੜਾ ਆਪਣਾ 5210 ਆ ਉਹਦਾ ਵੀ ਇੱਥੋਂ ਹੀ ਹੋਣਾ।
ਹਾਂਜੀ ਹਾਂਜੀ,
ਜਿੱਦਣ ਆਇਆ ਉਹ ਵੀ ਮੈਂ ਨਾਲ ਤੁਹਾਨੂੰ ਦਿਖਾਊਂਗਾ, ਕਿਉਂਕਿ ਹੁਣ ਤੁਸੀਂ ਦੇਖ ਲੈਣਾ ਟਰੈਕਟਰ ਤੇ ਮੈਂ ਤੁਹਾਨੂੰ ਅੱਗੇ ਵੀ ਸਾਰੇ, ਹਾਂ ਆਪਾਂ ਸਾਰਾ ਕੁਝ ਦਿਖਾਵਾਂਗੇ ਵੀਰਾਂ ਨੂੰ।
ਲਾ ਕੇ ਦਿਖਾ ਦਈਓ, ਆਪਾਂ ਕਰ ਦੇਣਾ ਪੰਪ ਤੁਹਾਡਾ। ਹਾਂ, ਬਿਲਕੁਲ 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 ਬਿਲਕੁਲ।
ਇਹ ਆਪਣਾ ਪਰਸਨਲ ਉਹ ਏ, ਕਿਉਂਕਿ ਸਾਡਾ ਦੋਵਾਂ ਦਾ ਹੁਣ ਭਰਾਵਾਂ ਵਾਲਾ ਹਿਸਾਬ ਕਿਤਾਬ ਏ।
ਹਾਂਜੀ ਹਾਂਜੀ, ਬਿਲਕੁਲ।
ਮੈਂ ਵੀਡੀਓ ਜਿਹੜੀ ਦੂਜੀ ਹੁੰਦੀ ਉਹ ਵੀ ਤੁਹਾਨੂੰ ਪਤਾ ਲੱਗ ਜਾਂਦੀ ਹੈ, ਤੇ ਇਹ ਵੀ ਤੁਹਾਨੂੰ ਪਤਾ ਲੱਗ ਜਾਣੀ ਵੀ ਕੀ ਸਿਸਟਮ ਹੈ ਸਾਡਾ।
ਬਾਕੀ ਕਈ ਨਾ ਕਈ ਕਹਿੰਦੇ ਹੁੰਦੇ, ਇੱਕ ਨੇ ਕਮੈਂਟ ਕੀਤਾ, ਬਾਬਾ ਜੀ ਗੁਣ ਨਾਲ ਲੈ ਕੇ ਮਰ ਜਈਓ।
ਆਹੋ।
ਸੁਣੋ, ਉਹ ਕਮੈਂਟ ਦੁੱਖ ਲੱਗਦਾ ਜੀ, ਕਿਉਂ? ਕਿਉਂਕਿ ਅਸੀਂ ਜੈਨੂਅਨ ਜਿਹੇ ਬੰਦੇ ਆ ਯਾਰ, ਰੱਬ ਨੂੰ ਮੰਨਣ ਵਾਲੇ ਜੇ। ਆਓ ਦੇ ਸਾਡਾ ਚੇਲਾ ਉਰੇ ਆ ਜੱਸੀ।
ਆਇਓ ਵੀਰੇ।
ਹਾਂ, ਅਸੀਂ ਮਰਨਾ ਤੇ ਸਾਰਿਆਂ ਨੇ ਹੀ ਹੈਗਾ, ਅਸੀਂ ਵੀ ਮਰਨਾ ਆ, ਪਰ ਆਹ ਮੁੰਡਾ ਆ, ਇਹਨੂੰ ਮੈਂ ਗੁਣ ਦੇ ਕੇ ਮਰਨਾ ਜੇ ਜਿੱਦਣ ਮਰਿਆ।
ਸਭ ਨੇ ਸਭ ਨੇ ਸਭ ਨੇ
ਤੇ ਹੁਣ ਵੀ ਨਾ ਕੋਈ ਭੈਣ ਭਰਾ ਕਮੈਂਟ ਕਰਦਾ ਮਾੜਾ ਚੰਗਾ ਕਰੇ, ਸਾਨੂੰ ਕੋਈ ਦਿੱਕਤ ਨਹੀਂ, ਪਰ ਆਹ ਬੰਦੇ ਨੂੰ ਗੁਣ ਦੇ ਕੇ ਮਰਨਾ।
ਮਿਲ ਗਿਆ ਕਮੈਂਟ। ਹਾਂ,
ਇਹ ਰੋਜ਼ ਪੰਪ ਅਸੀਂ modify ਕਰਦੇ, ਪਤਾ ਨਹੀਂ ਕਿੰਨੇ ਸੈਂਕੜੇ ਪੰਪ ਕਰਦੇ ਹੋਣੇ, ਹਜ਼ਾਰਾਂ ਦੇ ਕਰੀਬ।
ਇਹ ਵੀਰਾਂ ਨਾਲ ਹੀ ਹੁੰਦਾ।
ਇਹ ਵੀਰਾਂ ਨਾਲ ਹੁੰਦਾ, ਇਹਨੂੰ ਪਤਾ ਆ ਮੋਡੀਫਿਕੇਸ਼ਨ ਬਾਰੇ, ਕਿੱਦਾਂ ਭਾਜੀ ਕਰਦਾ ਕਿੱਦਾਂ ਨਹੀਂ, ਕਿਉਂਕਿ ਇਹ ਅੱਜ ਦੇ ਅਸੀਂ ਕਰਦੇ ਪਏ।
ਹਾਂ ਹਾਂ,
ਇਹ ਮੁੰਡੇ ਨੂੰ ਮੇਰੇ ਕੋਲ 4 ਸਾਲ ਹੋ ਗਏ ਆ। 4 ਸਾਲਾਂ 'ਚ ਪਤਾ ਨਹੀਂ ਅਸੀਂ ਕਿੰਨਾ ਕੁ ਪੰਪ, ਹਜ਼ਾਰਾਂ ਪੰਪ ਹੱਥੋਂ ਕੱਢਤਾ ਮੋਡੀਫਿਕੇਸ਼ਨ ਦੇ ਵਿੱਚ, modify ਕਰ ਕਰਕੇ ਪੰਪ ਕੱਢਤਾ ਹੈ।
ਓਕੇ,
ਸਾਨੂੰ ਅੱਜ ਤੱਕ ਕਦੀ ਦਿੱਕਤ ਨਹੀਂ ਆਈ ਜੀ, ਕਦੀ ਵੀ ਦਿੱਕਤ ਨਹੀਂ ਆਈ।
ਠੀਕ ਹੈ ਜੀ, ਓਕੇ।
ਚਲੋ ਕਿਤੇ ਆ ਵੀ ਗਈ, ਫੇਰ ਵੀ ਬੈਠੇ ਆ, ਹੱਲ ਕਰੀਦਾ ਜੀ ਉਹਦਾ।
ਵੀ ਬਾਬੇ ਦੀ ਮਿਹਰ ਨਾਲ ਤੁਸੀਂ
ਆਹ ਨਹੀਂ ਨਹੀਂ, ਜਿਹਨੇ ਕੰਮ ਕਰਨਾ ਦਿੱਕਤ ਮਾੜੀ ਮੋਟੀ ਤਾਂ ਆ ਹੀ ਜਾਂਦੀ ਹੈ ਜੀ।
ਸਭ ਦੇ ਨਵਾਂ ਟਰੈਕਟਰ ਆਪਾਂ ਲੈਂਦੇ ਹਾਂ, ਨਵਾਂ ਬ੍ਰਾਂਡ ਨਿਊ।
ਹਾਂ, ਇਹ ਨਹੀਂ। ਹਾਂਜੀ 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 ਹਾਂਜੀ, ਹਾਂ,
ਧੰਨਵਾਦ ਵੀਰੇ ਤੇਰਾ। ਤੇ ਆਪਾਂ ਨਵਾਂ ਬ੍ਰਾਂਡ ਨਿਊ ਟਰੈਕਟਰ ਲੈਂਦੇ ਏਜੰਸੀ ਚੋਂ।
ਬਿਲਕੁਲ ਬਿਲਕੁਲ ਬਿਲਕੁਲ।
ਕੱਲ੍ਹ ਹੀ ਮੈਨੂੰ ਇੱਕ ਵੀਰ ਦਾ ਫੋਨ ਆਇਆ, ਮੈਂ ਫਿਰ ਚਲੋ ਬ੍ਰਾਂਡ ਦਾ ਨਾਂ ਨਹੀਂ ਲੈਂਦਾ, ਜਨਵਰੀ 'ਚ ਟਰੈਕਟਰ ਲਿਆ ਉਸ ਵੀਰ ਨੇ, ਉਹਦੀ ਵਾਟਰ ਬਾਡੀ ਵੀ ਖਰਾਬ, ਉਹਦਾ ਅਲਟਰਨੇਟਰ ਵੀ ਖਰਾਬ, ਉਹਦਾ ਮੀਟਰ ਵੀ ਖੜ ਗਿਆ, ਉਹ ਵਿੱਚੋਂ ਲਿਫਟ ਵੀ ਨਹੀਂ ਚੱਕ ਰਿਹਾ।
ਹਾਂਜੀ ਹਾਂਜੀ, ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ।
ਬ੍ਰਾਂਡ ਵੀ ਬੜਾ ਤਕੜਾ,
ਹਾਂਜੀ ਹਾਂਜੀ,
ਹਿੰਟ ਦੇ ਹੀ ਦਿੰਦਾ, ਬੜਾ ਤਕੜਾ ਬ੍ਰਾਂਡ ਹੈ ਉਹ।
ਚਲੋ ਹੋ ਜਾਂਦਾ ਜੀ।
ਹਾਂ, ਤੇ ਉਹ ਵੀਰ ਨਾ ਮੇਰੇ ਨਾਲ ਮੈਨੂੰ ਕਹੇ ਯਾਰ RanJodh ਵੀਰੇ ਵੀ ਇਦਾਂ ਹੋ ਗਈ ਆ ਆਪਣੇ ਨਾਲ।
ਹਾਂ, ਬਿਲਕੁਲ। ਹਾਂ ਹਾਂ
ਮੈਂ ਕਿਹਾ ਤੇਰੀ 5 ਸਾਲ ਦੀ ਗਰੰਟੀ ਆ ਟਰੈਕਟਰ ਦੀ, ਚਲੋ ਗਰੰਟੀ ਤਾਂ ਨਹੀਂ ਵਾਰੰਟੀ।
ਹਾਂ, ਬਿਲਕੁਲ ਬਿਲਕੁਲ। ਵਾਰੰਟੀ ਵਾਰੰਟੀ ਹੈ।
ਮੈਂ ਕਿਹਾ ਵੀ ਉਹਨਾਂ ਨੂੰ ਸਿੱਧੀ ਤਰ੍ਹਾਂ ਕਹਿ ਵੀ ਤੁਹਾਡੀ ਫਲਾਣੀ ਚੀਜ਼ ਖਰਾਬ, ਇਹਨੂੰ ਚੇਂਜ ਕਰ ਦਿਓ।
ਹਾਂ, ਬਿਲਕੁਲ ਸਹੀ ਹੈ ਜੀ।
ਵੀਰੇ ਨੂੰ ਮੈਂ ਕਿਹਾ ਵੀ ਹੁਣ ਟਰੈਕਟਰ ਜੇ ਆਪਾਂ ਕਹੀਏ, ਟਰੈਕਟਰ ਤਾਂ ਚੇਂਜ ਹੁੰਦੇ ਨਹੀਂ।
ਹਾਂਜੀ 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 ਹਾਂਜੀ
ਜੇ ਆਪਾਂ ਹੁਣ ਕੰਪਨੀ ਨੂੰ ਕਹਿ ਦਈਏ ਵੀ ਇੱਕ ਚੀਜ਼ 'ਚ ਕੋਈ ਕਮੀ ਆ ਗਈ ਏ ਤੇ ਸਾਰੀ ਉਹ ਬਦਲ ਦਿਓ, ਉਹ ਤਾਂ ਗੱਲ ਮੈਂ ਕਿਹਾ ਬਣਦੀ ਨਹੀਂ।
ਹਾਂ ਹਾਂ ਬਿਲਕੁਲ, ਹਾਂ ਹਾਂ ਹਾਂ, ਬਦਲ ਦਿਓ, ਬਿਲਕੁਲ ਠੀਕ ਹੈ ਜੀ।
ਮੈਂ ਕਿਹਾ ਜਿਹੜੀ ਜਿਹੜੀ ਚੀਜ਼ ਖਰਾਬ ਆ, ਉਹਨਾਂ ਨੂੰ ਕਿਹਾ ਪੰਜਾਬੀ 'ਚ ਬਦਲ ਦਿਓ। ਤੇ ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਏਡੇ ਏਡੇ ਬ੍ਰਾਂਡਾਂ ਦੇ ਵਿੱਚ ਇਹ ਨੁਕਸ ਆ ਜਾਂਦੇ ਆ, ਤੇ ਇਹ ਤਾਂ ਵੀਰ ਹੋਣੀ ਚਲੋ ਰਿਪੇਅਰ ਕਰਦੇ ਆ।
ਨੁਕਸ ਆ ਜਾਂਦਾ। ਹਾਂਜੀ ਹਾਂਜੀ ਹਾਂਜੀ। ਰਿਪੇਅਰ ਹੀ ਕਰਦੇ ਆਪਾਂ ਨਾ ਉਹਨਾਂ ਦੇ, ਬਿਲਕੁਲ ਨਵੀਆਂ ਫਿੱਟ ਚ ਕਰਨੀਆਂ, ਪੰਪ ਨਵੇਂ ਲਾ ਦੇਣੇ, ਡੱਬਾ ਬਦਲਾ ਦੇਣੇ, ਉਹਨਾਂ 'ਚ ਪ੍ਰੋਬਲਮ ਆ ਜਾਂਦੀ ਹੈ ਜੀ।
ਹਾਂ, ਤੇ ਚਲੋ ਆਪਾਂ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ, ਮਾੜਾ ਜਿਹਾ ਹਿੰਟ ਵੀਰਾਂ ਨੂੰ ਦੇ ਦਿਓ, ਪਾਵਰ ਅਪ ਕਰਨ ਲਈ ਆਪਾਂ ਕੀ ਕਰਦੇ ਆ?
ਹਾਂਜੀ। ਪਾਵਰ ਅਪ ਕਰਨ ਲਈ ਆਪਾਂ ਕਈ ਵਾਰ ਪਲੰਜਰ ਚੇਂਜ ਕਰਦੇ ਆ, ਕਈਆਂ ਦੇ ਵਿੱਚ ਕੇਮ ਚੇਂਜ ਕਰਦੇ ਆ, ਕਈਆਂ ਨੂੰ ਟਰਬੋ ਵੀ ਲਵਾਉਣੀ ਪੈਂਦੀ ਸਾਨੂੰ।
ਹੂੰ ਹੂੰ ਹੂੰ
ਇਕੱਲੇ ਪੰਪ ਨਾਲ 3 ਤੋਂ 5 HP ਦਾ ਫਰਕ ਪੈਂਦਾ। ਮੈਂ ਉਦੋਂ ਵੀ ਕਿਹਾ ਸੀ, ਹੁਣ ਵੀ ਇਹੀ ਗੱਲ ਕਹਿੰਦਾ ਆ, ਪੰਪ ਨਾਲ 3 ਤੋਂ 5 HP ਤੱਕ ਫਰਕ ਪਊਗਾ।
ਹੂੰ
ਜੇ ਜ਼ਿਆਦਾ ਫਰਕ ਪਾਉਣਾ ਫਿਰ ਨਾਲ ਟਰਬੋ ਚੇਂਜ ਕਰਨੀ ਪੈਣੀ।
ਹੂੰ
ਜੇ ਹੋਰ ਜ਼ਿਆਦਾ ਪਾਉਣਾ ਆ, ਕਈਆਂ ਜੇ ਪਿਸਟਨ ਛੋਟਾ ਆ, 100 mm ਦਾ ਆ, ਉਹ 105 ਦਾ ਕਰਨਾ ਪਊਗਾ।
ਹੂੰ ਹੂੰ।
ਤਾਂ ਕਰਕੇ ਇਸ ਅਕੋਰਡਿੰਗ ਯਾਨੀ ਕਿ ਉਹ ਪਾਵਰਾਂ ਚੱਕ ਹੁੰਦੀਆਂ ਆ।
ਜਿਵੇਂ ਵੀਰੇ ਆਪਾਂ ਜਿਵੇਂ ਹੁਣ ਲਾ ਲਓ
ਹਾਂਜੀ,
ਜੌਨ ਡੀਅਰ ਹੀ ਲਾ ਲਓ ਮੇਰਾ, ਆਪਾਂ ਕਿਸੇ ਦਾ ਤਾਂ ਚਲੋ ਨਹੀਂ ਨਾਂ ਲੈਂਦੇ, ਉਹਦਾ ਪੰਪ ਮੈਂ ਤੁਹਾਡੇ ਤੋਂ ਕਰਵਾ ਲਿਆ, 4 ਤੋਂ 5 HP, 3 4 ਇੰਨਾ ਕੁ ਪੈ ਗਿਆ, 5 HP ਚੱਕਤਾ ਹਨਾ।
ਠੀਕ ਹੈ ਜੀ, ਠੀਕ ਹੈ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ। 5 HP ਚੱਕ ਦੂੰਗਾ ਭਾਜੀ ਉਹਦਾ। ਹਾਂਜੀ,
ਵੈਸੇ ਤਾਂ ਬਹੁਤ ਹੁੰਦਾ ਬਾਬੇ ਦੀ ਮਿਹਰ ਨਾਲ।
ਪੰਜ ਥੋੜ੍ਹਾ ਭਾਜੀ, ਬਹੁਤ, 3 ਤੋਂ 5 ਤੱਕ ਬਹੁਤ ਹੁੰਦਾ।
ਹਾਂ, ਜੇ ਇਦੋਂ ਵੱਧ ਦੋ ਤਿੰਨ ਹੋਰ ਵਧਾਉਣਾ ਫਿਰ ਟਰਬੋ ਵੱਡੀ।
ਨਹੀਂ, ਉਹਦੀ ਸੈਟਿੰਗ ਕਰਾ ਦਿਓ।
ਹੂੰ। ਆਪਣੇ।
ਉਹੀ ਜਿਹੜੀ 52 ਦਾ ਦੀ ਟਰਬੋ ਬਹੁਤ ਵਧੀਆ ਭਾਜੀ, ਬਹੁਤ ਸ਼ਾਨਦਾਰ ਟਰਬੋ, ਉਹਦੀ ਸੈਟਿੰਗ ਕਰਨੀ ਪੈਂਦੀ ਫਿਰ ਨਾਲ।
ਅੱਛਾ, ਉਹਦੀ
ਉਹ ਸਾਡੇ ਮਿਸਤਰੀ ਭਰਾ ਹੈਗੇ ਜਿਹੜੇ ਸੈਟਿੰਗ ਬਹੁਤ ਵਧੀਆ ਕਰਦੇ ਟਰਬੋ ਦੀ।
ਅੱਛਾ, ਉਹ ਜਿਨ੍ਹਾਂ ਨਾਲ ਮੇਰੀ ਹੁਣੇ ਗੱਲ ਹੋਈ ਉਹ ਕਰ ਦੇਣਗੇ
ਮੈਂ ਕਹਿੰਦਾ ਹਾਂਜੀ ਹਾਂਜੀ, ਜਿਹਨਾਂ ਦੀ ਗੱਲ ਕਰਾਈ ਆ ਉਹ ਮਾਸਟਰ ਮਾਈਂਡ, ਟੌਪ ਦੇ ਮਾਸਟਰ ਮਾਈਂਡ ਬੰਦੇ ਆ, ਬਹੁਤ ਜ਼ਿਆਦਾ ਬ੍ਰਾਂਡ ਹੀ ਸਮਝ ਲਓ, ਇੱਕ ਕਿਸਮ ਦਾ ਬ੍ਰਾਂਡ ਆ ਜੀ ਉਹ।
ਟਰਬੋ ਦੇ ਮੈਟਰ 'ਚ।
ਟਰਬੋ ਦੇ ਬ੍ਰਾਂਡ ਆ ਜੀ, ਇੱਕ ਕਿਸਮ ਟਰਬੋ ਦੇ ਟਰੈਕਟਰ ਮੋਡੀਫਿਕੇਸ਼ਨ ਦੇ ਬ੍ਰਾਂਡ ਆ ਜੀ ਉਹ, ਬ੍ਰਾਂਡ ਹੀ ਮੈਂ ਕਹਿ ਸਕਦਾ ਉਹਨਾਂ ਨੂੰ। ਹਾਂ, ਕਿਉਂਕਿ ਦੇਖੋ ਉਹਨਾਂ ਨੇ ਵੀ ਮੈਨੂੰ ਕਿਹਾ ਸੀਗਾ, ਬਿੱਟੂ ਭਾਜੀ ਆਪਾਂ ਕੁਛ ਵੱਡਾ ਕਰੀਏ, ਅੱਜ ਤੋਂ 7-8 ਸਾਲ ਪਹਿਲਾਂ।
ਠੀਕ ਆ, ਵੀ ਚੱਕ ਦੂ ਫੱਟੇ। ਹੂੰ ਹੂੰ ਹੂੰ।
ਵੱਡਾ ਕਹਿਣ ਦਾ ਮਤਲਬ ਪਾਵਰ ਹੋਰ ਅਪ ਕਰੀਏ ਟਰੈਕਟਰ ਦੀ, ਕੁਛ ਇੱਦਾਂ ਦਾ ਸੋਚੋ।
ਅੱਛਾ। ਹੂੰ ਹੂੰ ਹੂੰ। ਇਹ ਵੀ ਜਨੂਨੀ ਚਾਹੀਦਾ ਬੰਦਾ, ਫੇਰ ਹੀ ਕਰ ਸਕਦਾ, ਨਹੀਂ ਤਾਂ ਨਹੀਂ।
ਜਨੂਨ ਭਾਜੀ, ਸਾਡੇ ਇੱਥੇ ਕਈ ਮਿਸਤਰੀ ਇੱਦਾਂ ਦੇ ਵੀ ਆ, ਜਦੋਂ 1999 ਵਿੱਚ ADI ਆਇਆ, ਪਹਿਲਾਂ 3600 ADI।
ਹੂੰ
ਸਾਡੇ ਇੱਥੇ ਮਿਸਤਰੀ ਇੱਦਾਂ ਦੇ ਆ, ਮਹਿਤਪੁਰ ਵਿੱਚ ਦਲਜੀਤ ਭਾਈ ਦੀ ਗੱਲ ਕਰਦਾ ਮੈਂ, ਉਹਨਾਂ ਨੇ ਨਾ 2000 ਸਨ ਦੇ ਵਿੱਚ 3600 ਨੂੰ ADI ਕਰਤਾ।
ਹੂੰ। ਅੱਛਾ, 25 ਸਾਲ ਪਹਿਲਾਂ।
2000 ਸਨ ਦੇ ਵਿੱਚ। ਕਾਰਨ ਉਹਨਾਂ ਨੇ ਕੀ, ਕਿਉਂ 25 ਸਾਲ ਪਹਿਲਾਂ ADI ਕਰਤਾ, ਕਾਰਨ ਕੀ? ਉਹ ਕਹਿੰਦਾ ਜਦੋਂ ਮੈਂ ADI ਕੀਤਾ ਨਾ ਪ੍ਰੋਪਰ, ਮੈਂ 10,000 ਰੁਪਈਆ ਉਸ ਟਾਈਮ 25 ਸਾਲ ਪਹਿਲਾਂ 10,000 ਦੀ ਵੈਲਿਊ ਬਹੁਤ ਸੀ, 10,000 ਰੁਪਈਆ ਮੈਂ ਆਪਣੀ ਜੇਬ 'ਚ ਪਾ ਕੇ ਇਹਨੂੰ ADI ਕੀਤਾ ਕਿ ਜੇ ਕੱਲ੍ਹ ਨੂੰ ਇਹ ਟਰੈਕਟਰ ਨਾ ਚੱਲਿਆ ਦੁਬਾਰਾ ਫਿਰ ਮੈਂ 3600 ਕੋਲੋਂ ਕਰ ਦੂੰਗਾ।
ਹੂੰ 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 ਹੂੰ।
ਭਾਜੀ ਉਸ ਤੋਂ ਬਾਅਦ ਇਸ ਭਾਈ ਨੇ ਮੁੜ ਕੇ ਨਹੀਂ ਦੇਖਿਆ।
ਹਾਂ,
ਲੋਕਾਂ ਨੇ ਤਾਂ ਹੁਣ ਟਰਬੋ ਲਾਉਣ ਲੱਗੇ, ਇਹ ਅੱਜ ਤੋਂ 25 ਸਾਲ, 20 30 ਸਾਲ, ਯਾਨੀ ਕਿ 22 23 ਸਾਲ ਪਹਿਲਾਂ ਟਰਬੋ ਲਾਤੀਆਂ ਇਹਨਾਂ ਨੇ, ਟਰਬੋ ਲਾ ਕੇ ਛੱਡਤੀਆਂ।
ਚੱਕ ਦੇ ਫੱਟੇ। ਵੈਰੀ ਗੁੱਡ ਯਾਰ।
ਇੱਦਾਂ ਦੇ ਬੰਦੇ ਸਾਡੇ ਕੋਲ ਬਹੁਤ ਬੈਠੇ ਆ ਜੀ, ਬਹੁਤ ਬੈਠੇ ਆ ਇੱਦਾਂ ਦੇ ਬੰਦੇ।
ਘਰ ਫੂਕ ਤਮਾਸ਼ਾ ਵੇਖ, ਉਹ ਗੱਲ ਆ ਵੀ ਇੱਕ ਵਾਰੀ ਭਾਈ ਨੇ ਜਿਵੇਂ ਦੱਸਿਆ ਪਹਿਲਾਂ ਪਹਿਲਾਂ ਪ੍ਰੋਬਲਮ ਵੀ ਆਈਆਂ।
ਬਿਲਕੁਲ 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 ਜੀ। ਆਉਂਦੀਆਂ ਯਾਰ, ਆਉਂਦੀਆਂ। ਜੇ ਹੁਣ ਨਵਾਂ ਕੰਮ ਸਟਾਰਟ ਕਰਨਾ ਆ, ਕੰਮ ਤਾਂ ਪੁਰਾਣਾ, ਅਸੀਂ ਤਾਂ ਮਾਸਟਰ ਮਾਈਂਡ ਹੈਗੇ, ਗੱਡੀਆਂ ਦੀ ਸੈਟਿੰਗ ਹੋ ਰਿਹਾ, ਮੈਂ ਟਰੈਕਟਰਾਂ ਦੀ ਗੱਲ ਕਰਦਾ, ਇਹਦੀ ਸੈਟਿੰਗ ਹੋ ਰਿਹਾ।
ਹੂੰ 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 ਹੂੰ
ਇਹਨਾਂ ਸੈਟਿੰਗ, ਟਰੈਕਟਰਾਂ ਦੀ ਸੈਟਿੰਗ ਵਾਸਤੇ ਪਹਿਲਾਂ 6 ਮਹੀਨੇ ਬੜੀ ਟਰਬਲ ਆਈ ਜੀ ਆਪਾਂ ਨੂੰ।
ਹੂੰ
ਉਸ ਤੋਂ ਬਾਅਦ ਚਲੋ ਉਹ ਮਸਲੇ ਸੋਲਵ ਕੀਤੇ ਕਰ, ਕਿਉਂਕਿ ਕਰਨੇ ਸੀਗੇ।
ਹੂੰ। ਹੌਲੀ ਹੌਲੀ ਜਿਵੇਂ ਜਿਵੇਂ ਪ੍ਰੋਬਲਮ ਆਈਆਂ ਹੱਲ ਕਰਦੇ ਗਏ।
ਜਦੋਂ ਸੋਲਵ ਕਰਤੇ, ਜਦੋਂ ਯਾਨੀ ਕਿ ਦਿਮਾਗ ਨੇ ਕੰਮ ਕੀਤਾ ਕਿ ਇਹਨੂੰ ਇੱਦਾਂ ਸੈਟਿੰਗ ਕਰਨੀ ਪ੍ਰੋਪਰ। ਦੇਖਿਆ ਨਹੀਂ ਅਸੀਂ ਮੁੜ ਕੇ ਬਾਈ, 7 ਸਾਲ ਹੋ ਗਏ, ਅਸੀਂ ਮੁੜ ਕੇ ਨਹੀਂ ਦੇਖਿਆ।
ਹੁਣ ਤਾਂ ਬਾਈ ਮੈਨੂੰ ਨਾ ਉਦੋਂ ਕਹਿੰਦਾ ਮੇਰੀਆਂ ਅੱਖਾਂ ਬੰਨ੍ਹ ਦੇ, ਮੈਂ ਪੰਪ ਖੋਲ ਕੇ ਬੰਨ੍ਹ ਦੂੰ।
ਕਰਦੇ ਕਾਰਨ ਕਿ ਯਾਰ ਖੂਨ 'ਚ ਵਸ ਗਏ ਹੁਣ ਪੰਪ ਸਾਡੇ। ਦੇਖੋ ਪੁਰਾਣੇ ਕੰਮ ਕਰਦੇ, ਜੱਦੀ ਕੰਮ ਆ, ਅੱਜ ਦੇ ਥੋੜ੍ਹੀ ਆ।
ਸਹੀ ਗੱਲ ਆ। ਚਲੋ, ਮੇਰੇ ਵੀਰਾਂ ਦੇ ਨਾ ਕੁਝ ਕੁ ਸਵਾਲ ਸੀ, ਮੈਂ ਅੱਜ ਉਹੀ ਕਲੀਅਰ ਕਰਨੇ ਸੀ। ਤੇ ਇੱਕ ਨਾ ਫੋਨ ਬਾਰੇ ਗੱਲ ਆ ਯਾਰ।
ਠੀਕ ਹੈ ਜੀ।
ਭਾਜੀ ਹੁਣੀ ਨਾ ਕੰਮ ਕਰਦੇ ਹੁੰਦੇ ਆ।
ਹਾਂਜੀ, ਹਾਂਜੀ, ਹਾਂਜੀ।
ਮੇਰਾ ਵੀਰ ਬਣੇ, ਜਾਂ ਤਾਂ ਕੋਈ ਟਾਈਮ ਰੱਖ ਲਈਏ ਆਪਾਂ।
ਹਾਂ, ਟਾਈਮ ਰੱਖ ਲਓ, ਕੋਈ ਗੱਲ ਨਹੀਂ।
ਤੇ ਜਾਂ ਮੇਰਾ ਵੀਰ WhatsApp number ਆਪਾਂ ਦਈਏ।
ਨਹੀਂ, ਉੱਦਾਂ ਫੋਨ ਕਰ ਲੈਣ ਯਾਰ, ਮੈਂ ਫੋਨ 'ਤੇ ਵੀ ਕਈ ਮਿਸਤਰੀਆਂ ਨੂੰ, ਭਰਾਵਾਂ ਨੂੰ ਸਲਾਹ ਦੇ ਦਈ ਦੀ ਹੈ, ਗਾਹਕਾਂ ਨੂੰ ਦੇ ਦਈ ਦੀ ਹੈ, ਜਿਹੜੇ ਦੁਖੀ ਹੁੰਦੇ ਆ। ਇੱਕ ਵੀਰ ਦਾ ਮੈਨੂੰ ਫੋਨ ਆਇਆ, ਉਹ ਵਿਚਾਰਾ ਕਿੱਲਾ ਪੈਲੀ ਦਾ, ਜ਼ਮੀਨ ਦਾ, ਉਹਨੇ ਤਿੰਨ ਚਾਰ ਵਾਰੀ ਪੰਪ ਕਰਾ ਲਿਆ। ਅੱਛਾ। ਕਹਿੰਦਾ ਬਾਈ ਸੈੱਟ ਨਹੀਂ ਆਉਂਦਾ। ਹਾਂ। ਯਾਰ ਸਾਲਾ ਦਿਲ ਅੰਦਰ ਨਾ ਸੱਟ ਜਿਹੀ ਲੱਗੀ ਹੈ ਯਾਰ, ਕਿੱਲਾ ਵਿਚਾਰੇ ਕੋਲ ਪੈਲੀ ਦਾ, ਬਹੁਤ ਔਖਾ ਹੈ।
ਬਹੁਤ ਔਖਾ ਹੁੰਦਾ
ਕੰਮ ਕਰਦੇ, ਠੀਕ ਹੈ। ਉਹ ਮੈਂ ਕਿਹਾ ਬਾਈ ਕੀ ਗੱਲ? ਕਹਿੰਦਾ ਇੱਦਾਂ ਦਾ ਆਹ ਪ੍ਰੋਬਲਮ ਹੈ ਟਰੈਕਟਰ ਨੂੰ। ਮੈਂ ਕਿਹਾ ਬਾਈ ਪੰਪ ਲਿਆ, ਕਰ ਦੂੰਗਾ, ਪਰ ਮੈਂ ਤੇਰੇ ਕੋਲ ਪੈਸੇ ਨਹੀਂ ਲੈਣੇ। ਬਾਈ ਕਹਿੰਦਾ ਕਿਉਂ? ਮੈਂ ਕਿਹਾ ਯਾਰ ਇਹ ਮੇਰਾ ਜ਼ਮੀਰ ਆ, ਮੇਰਾ ਦਿਲ ਕਹਿੰਦਾ ਨਹੀਂ ਲੈਣੇ। ਉਹ ਧੰਨਵਾਦ ਕਰੀ ਜਾਂਦਾ। ਮੈਂ ਕਿਹਾ ਹਾਲੇ ਜਦੋਂ ਪੰਪ ਤੈਨੂੰ ਕਰ ਦੂਗਾ ਨਾ, ਫੇਰ ਤੂੰ ਧੰਨਵਾਦ ਕਰੀਂ, ਹਾਲੇ ਤੂੰ ਉੱਦਾਂ ਨਾ ਕਰ ਧੰਨਵਾਦ।
ਯਾਰ ਬਾਈ, ਬੰਦਾ
ਪਤਾ ਕੀ ਗੱਲ ਆ, ਉਹ ਯਾਰ ਸਾਡਾ ਜ਼ਮੀਰ ਆ, ਦਿਲ ਆ, ਹੈ ਨਾ। ਉਹ ਆਪਣੇ ਕੋਲ ਹੁਣ ਗਰੀਬ ਜ਼ਿਆਦਾ ਬੰਦਾ ਦੇਖ ਨਹੀਂ ਹੁੰਦਾ, ਪਤਾ ਨਹੀਂ ਵਿਚਾਰਾ ਕਿੱਦਾਂ ਕਮਾਉਂਦਾ ਰੋਟੀ, ਕਿੱਦਾਂ ਨਹੀਂ, ਹੈ ਨਾ।
ਬਹੁਤ ਔਖੀ,
ਔਖੇ, ਔਖੇ ਬਹੁਤ ਜ਼ਿਆਦਾ। ਅੱਜ ਕੱਲ੍ਹ ਜੋ ਹਾਲਾਤ ਚੱਲਦੇ ਪਏ, ਬਹੁਤ ਜ਼ਿਆਦਾ ਔਖੇ ਆ।
ਘਰਾਂ ਦੇ ਸਰਕਲ ਮੈਂ ਬੜੀ ਵਾਰੀ ਜ਼ਿਕਰ ਕੀਤਾ, ਬਹੁਤ ਔਖੇ ਚੱਲਦੇ ਆ। ਦੇਖਣ ਨੂੰ ਹੀ ਲੱਗਦਾ ਹੁੰਦਾ ਵੀ ਫਲਾਣਾ ਬੰਦਾ ਐ ਆ।
ਦੇਖਣ ਨੂੰ ਲੱਗਦਾ ਚਿੱਟੇ ਕੋਟ ਤੇ ਪਜਾਮੇ ਪਾਈ ਫਿਰਦੇ ਆ, ਅੰਦਰੋਂ ਪੁੱਛ ਕੇ ਦੇਖੋ ਵਿਚਾਰੇ ਕਿੱਦਾਂ ਆ ਜੀ।
ਸਰਕਲ ਘਰਾਂ ਦੇ ਘਰ ਏਦਾਂ ਕੰਮ ਆ।
ਸਾਰੇ ਕਿਤੇ ਹੀ ਆ ਜੀ।
ਬਾਕੀ ਕੋਈ ਨਹੀਂ, ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ
ਸਾਰਿਆਂ ਨੂੰ ਰੋਟੀ ਦੇਵੇ ਜੀ, ਅਸੀਂ ਤਾਂ ਇਹ ਗੱਲ ਕਹਿੰਦੇ ਭਰਾਵਾਂ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਜੀ।
ਤੇ ਜੇ ਕੋਈ ਤੁਹਾਡਾ ਹੋਰ ਕੋਈ ਸਵਾਲ ਹੋਇਆ,
ਉਹ ਵੀ ਦੱਸ ਦਿਓ ਮੈਨੂੰ, ਡਾਇਰੈਕਟ ਪੁੱਛ ਲਿਓ ਤੁਸੀਂ। ਹਾਂ। ਬਾਈ ਨੂੰ ਫੋਨ ਕਰਨ ਦੀ ਲੋੜ ਨਹੀਂ, ਇਹਨੂੰ ਵਿਚਾਰੇ ਨੂੰ ਪੰਪ ਬਾਰੇ ਨਹੀਂ ਪਤਾ। ਹਾਂ। ਜੇ ਕਿਸੇ ਕੋਈ ਇੱਦਾਂ ਦਾ ਤਕਨੀਕੀ ਸਵਾਲ ਹੈ ਨਾ, ਉਹ ਸਿੱਧਾ ਮੈਨੂੰ ਪੁੱਛ ਲਵੇ, ਮੈਂ ਜਵਾਬ ਦੇ ਦੂੰ। ਜੇ ਮੇਰੇ ਕੋਲ ਰਸ਼ ਹੋਵੇ ਕੰਮ ਦਾ, ਫਿਰ ਮੈਂ ਬਾਅਦ 'ਚ 6 ਕੁ ਵਜੇ ਉਹਨੂੰ ਸਪੈਸ਼ਲ ਆਪ ਫੋਨ ਕਰ ਲੂੰਗਾ ਬਾਈ ਨੂੰ ਕਿ ਦੱਸ ਬਾਈ ਕੀ ਪ੍ਰੋਬਲਮ ਹੈ।
ਜਿਹੜਾ ਫੋਨ ਨਾ ਚੱਕਿਆ ਗਿਆ ਬਾਈ, 6 ਵਜੇ ਤੋਂ ਬਾਅਦ ਆਪੇ ਜਵਾਬ
ਕਰ ਲੂੰਗਾ ਯਾਰ, ਕੋਈ ਦਿੱਕਤ ਨਹੀਂ। ਕਈ ਵਾਰੀ ਕੰਮ ਵਿੱਚ ਨਹੀਂ ਚੱਕ ਹੁੰਦਾ ਬਾਈ ਫੋਨ।
ਅੱਜ ਵੀ ਬਾਈ ਨੂੰ ਸਪੈਸ਼ਲ ਅਸੀਂ ਰੋਕਿਆ, ਬਾਈ ਕੰਮ ਚਾੜ੍ਹੀ ਫਿਰਦਾ ਸੀ ਸਾਰੇ ਥੱਲੇ ਵਿਖਾਣ ਨੂੰ, ਜਿਹੜੇ ਪੰਪ ਆਏ ਬੈਠੇ ਆ।
ਚਲੋ।
ਤੇ ਮੈਂ ਬਾਈ ਨੂੰ ਰੋਕ ਕੇ ਮੈਂ ਕਿਹਾ ਚਲੋ 10 ਮਿੰਟ ਸਾਨੂੰ ਫੇਰ ਦਿਓ। ਤੇ ਆਪਾਂ ਬਾਈ ਨੂੰ ਕਰਨ ਦਈਏ ਹੁਣ ਕੰਮ, ਤੇ ਅਸੀਂ ਲਈਏ ਆਗਿਆ।
ਚਲੋ ਕੋਈ
ਤੇ ਭਾਈ ਦਾ ਨੰਬਰ ਦਿੱਤਾ ਹੀ ਹੋਇਆ, ਜੇ ਕਿਸੇ ਨੂੰ ਕੋਈ ਪੰਪ ਤੁਸੀਂ ਕਰਵਾਉਣਾ ਤੇ ਮਹਿਤਪੁਰ, ਇਹ ਆਪਣੇ ਜਗਰਾਉਂ ਤੋਂ ਨਕੋਦਰ ਰੋਡ ਤੇ।
ਨਕੋਦਰ ਰੋਡ ਤੇ ਹੈ ਜੀ।
ਮਹਿਤਪੁਰ ਸ਼ਹਿਰ ਹੀ ਬਣ ਗਿਆ ਇੱਕ ਛੋਟਾ ਜਿਹਾ।
ਕਸਬਾ ਜੀ, ਬਹੁਤ ਤਕੜਾ ਕਸਬਾ ਹੋ ਗਿਆ ਜੀ। ਪੁਲ ਨੇ ਤਰੱਕੀ ਕਰਤੀ ਜੀ। ਹਾਂ। ਪੁਲ ਨੇ। ਸਾਡੇ ਕੋਲ ਉਸ ਟਾਈਮ ਦੇ ਵਿੱਚ ਬੇੜੀਆਂ ਵਿੱਚ ਲੋਕੀ ਪੰਪ ਲੈ ਲੈ ਕੇ ਆਉਂਦੇ ਰਹੇ, ਸਿੱਧਵਾਂ ਬੇਟ ਤੋਂ ਨਾ ਬੇੜੀਆਂ 'ਚ ਆਉਂਦੇ ਹੁੰਦੇ ਸੀ।
ਪਹਿਲਾਂ ਪੁਲ ਨਹੀਂ ਸੀ ਹੈਗਾ।
ਪੁਲ ਹੈ ਨਹੀਂ ਸੀ, ਬੇੜੀਆਂ 'ਚ ਵਿਚਾਰੇ ਮੋਟਰਸਾਈਕਲ ਨਾਲ, ਬੇੜੀ 'ਚ ਮੋਟਰਸਾਈਕਲ ਰੱਖ ਲੈਣਾ, ਪੰਪ ਨਾਲ ਬੰਨ੍ਹਿਆ ਹੋਣਾ, ਉਹ ਗਾਂਹ ਬੇੜੀ ਨੇ ਤਾਰ ਦੇਣਾ, ਗਾਂਹ ਫੇਰ
ਇਧਰੋਂ ਗਾਂਹ ਫਿਰ ਮੋਟਰਸਾਈਕਲ ਤੇ ਆ ਜਾਣਾ।
ਹਾਂਜੀ, ਹਾਂਜੀ, ਇੱਦਾਂ ਕਰਕੇ ਚੱਲੀ।
ਚਲੋ, ਤੇ ਕੋਈ ਨਹੀਂ, ਲੋਕੇਸ਼ਨ ਤੁਸੀਂ ਮਹਿਤਪੁਰ ਦੀ ਲਾ ਲਿਓ, ਗਾਂਹ ਬਾਈ ਦਾ ਨੰਬਰ ਤੁਹਾਡੇ ਕੋਲ ਹੈ ਹੀ ਆ। ਹਾਂਜੀ, ਹਾਂਜੀ। ਫੋਨ ਕਰਕੇ ਤੇ ਬਾਈ ਨੇ ਤੁਹਾਨੂੰ ਦੱਸ ਹੀ ਦੇਣਾ ਵੀ ਕਿਹੜੀ ਜਗ੍ਹਾ ਤੇ ਆਉਣਾ।
ਹਾਂਜੀ।
ਤੇ ਦੋ ਆਗਿਆ, ਜੇ ਕੋਈ ਵੱਧ ਘੱਟ ਸ਼ਬਦ ਬੋਲਿਆ ਉਹਦੇ ਲਈ ਮਾਫੀ ਆ। ਹੋਰ ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਹੋਵੇ ਭਾਈ ਨੂੰ ਫੋਨ ਸਿੱਧਾ।
ਪੁੱਛ ਲਓ, ਕੋਈ ਦਿੱਕਤ ਨਹੀਂ ਯਾਰ, ਕੋਈ ਇਦਾਂ ਦੀ ਹੈ ਨਹੀਂ।
ਵੱਡਾ ਭਾਈ ਆ।
ਪਤਾ ਮੈਂ, ਤੂੰ ਹਊਆ ਨਾ ਸਮਝਿਆ ਕਰੋ, ਕਈ ਮਿਸ ਕਾਲ ਮਾਰ ਕੇ ਛੱਡ ਲੈਂਦੇ, ਮੈਂ ਤੁਹਾਡਾ ਭੈਣ ਭਰਾ ਹੀ ਆ।
ਹਾਂ।
ਇਦਾਂ ਨਾ ਕਰਿਆ ਕਰੋ, ਹਊਆ ਪਤਾ ਨਹੀਂ ਭਾਈ ਨੇ ਡਰਦੇ ਆ, ਡਰਦੇ ਕੀ ਕਹਿਣਾ, ਮੂਹਰੇ ਕੀ ਬੋਲਣਾ। ਤੁਸੀਂ ਯਾਰ ਬੇਫਿਕਰ ਹੋ ਕੇ ਫੋਨ ਕਰੋ।
ਹਾਂ।
ਕੋਈ ਗੱਲ ਨਹੀਂ ਏਡੀ ਵੀ, ਮੈਂ ਵੀ ਤੁਹਾਡੇ ਵਰਗਾ ਹੀ ਆ, ਮੈਂ ਕੋਈ ਰੱਬ ਨਹੀਂਗਾ, ਮੈਂ ਤੁਹਾਡੇ ਵਰਗਾ ਭੈਣ ਭਰਾ ਹੀ ਆ।
ਬਾਈ ਨੇ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਕਰਾਉਣਾ ਨਹੀਂ ਕਰਾਉਣਾ
ਉਹ ਤੁਹਾਡੀ ਮਰਜ਼ੀ ਹੈ, ਨਾ ਕਰਾਓ। ਮੈਂ ਤਾਂ ਕਹਿੰਦਾ ਸਾਡੇ ਕੋਲ ਮਹਾਰਾਜ ਦੀ ਕਿਰਪਾ ਨਾਲ ਕੰਮ ਅੱਗੇ ਹੈਗਾ।
ਹਾਂ, ਵੀ ਉਹ ਤੁਸੀਂ ਸਲਾਹ ਕੋਈ ਲੈਣੀ ਹੁੰਦੀ, ਕੋਈ ਗੱਲਬਾਤ ਹੁੰਦੀ, ਕੋਈ ਨੌਲੇਜ ਲੈਣੀ ਹੁੰਦੀ।
ਜ਼ਰੂਰੀ ਨਹੀਂ ਸਾਡੇ ਕੋਲ ਲੈ ਕੇ ਆਉਣਾ, ਹੋਰ ਕਿਤੋਂ ਨੌਲੇਜ ਫੇਰ ਦੇਵਾਂਗੇ ਤੁਹਾਨੂੰ, ਕੋਈ ਚੱਕਰ ਨਹੀਂ ਐਸਾ ਜੀ।
ਇੱਕ ਜਦੋਂ ਕੋਲ ਆ ਕੇ ਇੱਥੇ ਤੁਹਾਨੂੰ ਦੱਸਿਆ ਨਾ, ਦੋ ਕੁਰਸੀਆਂ ਇਸੇ ਕੰਮ ਨੂੰ ਹੀ ਆ।
ਹਾਂਜੀ।
ਤੁਹਾਡੇ ਸਾਹਮਣੇ ਜਦੋਂ ਪਲੰਜਰ ਕੱਢੇ ਤੇ ਪਾਏ, ਤੁਹਾਨੂੰ ਆਪੇ ਹੀ ਡਾਊਟ ਕਲੀਅਰ ਹੋਏ ਨੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਅਸੀਂ ਤਾਂ ਕਹਿੰਦਾ ਸਾਡੇ ਕੋਲ ਜੇ ਕੋਈ ਵਹਿਮੀ ਬੰਦਾ ਨਾ ਸਾਡੇ ਕੋਲ ਆ ਕੇ ਖੜ ਜਾਏ, ਜਿਹੜਾ ਕੋਈ ਵਹਿਮ ਕਰਦਾ।
ਹਾਂ।
ਉਸ ਤੋਂ ਬਾਅਦ ਸਾਡੇ ਕੋਲ ਮਸ਼ੀਨ ਤੇ ਖੜ ਜਾਵੇ, ਬਕਾਇਦਾ ਗੇਜਾਂ ਗੁੱਜਾਂ ਪ੍ਰੋਪਰ ਅਸੀਂ ਲਾ ਕੇ ਟੈਸਟ ਕਰਨਾ, ਕੋਈ ਅੰਦਾਜ਼ਿਆਂ ਨਾਲ ਨਹੀਂ ਅਸੀਂ ਕੰਮ ਕਰਨਾ।
ਮਸ਼ੀਨ ਆਪਾਂ ਪਿਛਲੀ ਵੀਡੀਓ 'ਚ ਵੀ ਵਿਖਾਈ।
ਹਾਂਜੀ, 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 ਆਹ ਬਕਾਇਦਾ ਗੇਜਾਂ ਰੱਖੀਆਂ ਪ੍ਰੋਪਰ ਜੀ। ਆਹ ਗੇਜ ਵਗੈਰਾ, ਗੇਜਾਂ ਗੁੱਜਾਂ ਜੋ ਫੇਸਿੰਗ ਵਗੈਰਾ ਕਰਨੀ ਆ, ਜੋ ਰਾਡ ਦੀ ਸੈਟਿੰਗ ਤੁਹਾਡੇ ਸਾਰੀ ਗੇਜਾਂ ਗੁੱਜਾਂ ਲਾ ਕੇ ਕਰਨੀ ਹੁੰਦੀ, ਕੋਈ ਅੰਦਾਜ਼ਾ ਸਾਡੇ ਕੋਲ ਹੈ ਹੀ ਨਹੀਂ ਬਾਈ। ਅੰਦਾਜ਼ਾ ਤੁੱਕਾ ਨਹੀਂ, ਮਤਲਬ ਹੀ ਨਹੀਂ ਬਣਦਾ ਤੁੱਕੇ ਦਾ ਜੀ।
ਤੁੱਕਾ ਨਹੀਂ ਲਾਉਣਾ।
ਤੁੱਕੇ ਦਾ ਕੀ ਮਤਲਬ ਹੈ?
ਚਲੋ, ਦਓ ਆਗਿਆ ਆਪਦੇ ਛੋਟੇ ਵੀਰ ਨੂੰ।
ਹਾਂ, ਚਲੋ ਠੀਕ ਹੈ।
ਹਾਂ, ਵੀਡੀਓ ਫਿਰ ਬਹੁਤ ਲੰਮੀ ਹੋ ਜਾਣੀ ਆ। ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ।